ਗੁੱਸਾ ਆਉਂਦਾ ਕਈ ਵਾਰੀ ਵੀ ਯਾਰ ਮੇਰੇ ਨਾਲ ਆਹ ਕਿਉਂ ਕਰਤਾ?
ਹੁੰਦਾ ਜੀ ਕਦੇ ਕਦੇ ਵੀ ਬਹੁਤ ਧੱਕਾ ਕਰਤਾ ਜੀ, ਹੈ ਨਾ।
ਮੁੰਡੇ ਦੀ ਲੱਤ ਬੇਸ਼ੱਕ ਚਲੀ ਗਈ, ਪਰ ਢੇਰੀ ਨਹੀਂ ਢਾਈ। ਗੁਰਵਿੰਦਰ ਕੋਲ ਨਾ ਤਾਂ ਜ਼ਮੀਨ ਜਾਇਦਾਦ ਆ, ਨਾ ਕੋਈ ਬਹੁਤ ਵੱਡਾ ਕੰਮ ਆ, ਬਸ ਇੱਕ ਪੈਂਚਰਾਂ ਦੀ ਦੁਕਾਨ ਆ, ਜਿੱਥੇ ਆਪਦੇ ਬਾਪੂ ਨਾਲ ਕੰਮ ਕਰਾ ਕੇ ਰੋਜ਼ੀ ਰੋਟੀ ਚੱਲਦੀ ਹੈ। ਚੜ੍ਹਦੀ ਕਲਾ ਵਾਲਾ ਬੰਦਾ ਮਿਲਿਆ ਸਾਨੂੰ ਇੱਕ।
ਹਾਂਜੀ ਹਾਂਜੀ।
ਨਹੀਂ ਸਾਨੂੰ ਰੋਣ ਸੂਰਤ ਤਾਂ ਰੋਜ਼ ਵਾਂਗੂ ਮਿਲਦੇ ਰਹਿੰਦੇ ਨੇ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਜਿੰਨੇ ਵੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਵੀਡੀਓ ਲੋਕਾਂ ਨਾਲ ਜ਼ਰੂਰ ਸਾਂਝੀ ਕਰਿਓ ਜਿਨ੍ਹਾਂ ਨੂੰ ਬਿਨਾਂ ਗੱਲਬਾਤ ਤੋਂ ਡਿਪਰੈਸ਼ਨ ਹੋਇਆ ਰਹਿੰਦਾ। Motivation ਨਾ ਗਾਣਿਆਂ 'ਚੋਂ ਮਿਲਦੀ ਹੈ, ਨਾ ਕਿਤੋਂ ਹੋਰ ਮਿਲਦੀ ਆ। Motivation ਗੁਰਵਿੰਦਰ ਵਰਗੇ ਲੋਕਾਂ ਦੀ ਜ਼ਿੰਦਗੀ ਤੋਂ ਮਿਲਦੀ ਆ। ਤੇ ਇਹ ਆ ਜੀ ਇੰਸਟਾਗ੍ਰਾਮ ਅਕਾਊਂਟ। ਜੇ ਤੁਸੀਂ ਮੁੰਡੇ ਤੋਂ ਮੋਟੀਵੇਟ ਹੋਏ ਹੋ ਜਾਂ ਮੁੰਡੇ ਨੂੰ ਹੌਸਲਾ ਅਫਜ਼ਾਈ ਕਰਨਾ ਚਾਹੁੰਦੇ ਹੋ ਜਾਂ ਮਦਦ ਕਰਨਾ ਚਾਹੁੰਦੇ ਹੋ, ਤਾਂ ਮੁੰਡੇ ਨੂੰ DM ਜ਼ਰੂਰ ਕਰਿਓ। ਤੇ ਕਈ ਵਾਰੀ ਬੰਦੇ ਨੂੰ ਅਹਿਸਾਸ ਵੀ ਨਹੀਂ ਹੁੰਦਾ ਨਾ ਵੀ ਮੇਰੇ ਕੋਲ ਇੰਨਾ ਕੁਛ ਆ, ਮੇਰੀਆਂ ਲੱਤਾਂ ਸਹੀ ਨੇ, ਮੇਰੀਆਂ ਬਾਹਾਂ ਸਹੀ ਨੇ।
ਹਾਂਜੀ।
ਪਤਾ ਨਹੀਂ ਲੱਗਦਾ ਮੈਂ ਕੀ ਕੁਛ ਲਈ ਫਿਰਦਾ।
ਹਾਂਜੀ, ਉਹ ਮੇਨ ਗੱਲ ਹੈ ਜੀ ਸਬਰ ਦੀ।
ਹਾਂ।
ਆਪਾਂ ਨੂੰ ਸਬਰ ਹੈ ਜੀ, ਹੈ ਨਾ, ਜਿੰਨਾ ਕੁ ਹੈਗਾ ਸਬਰ ਹੈ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ?
ਵਧੀਆ ਜੀ।
ਤੇ ਪਹਿਲਾਂ ਤਾਂ ਵੀਰੇ ਤੁਸੀਂ ਚੜ੍ਹਦੀ ਕਲਾ ਦਾ ਹੀ ਪ੍ਰਤੀਕ ਹੋ ਇੱਕ, ਜਿਵੇਂ ਏਡੀ ਛੋਟੀ ਉਮਰ 'ਚ ਤੁਹਾਡੀ ਆਹ ਹਾਦਸਾ ਹੋ ਗਿਆ ਲੱਤ ਵਾਲਾ।
ਹਾਂਜੀ ਹਾਂਜੀ।
ਤੇ ਉਮਰ ਕਿੰਨੀ ਹੈ ਬਈ ਤੁਹਾਡੀ, ਪਹਿਲਾਂ ਤਾਂ ਇਹ ਦੱਸੋ।
ਉਮਰ 24 ਸਾਲ ਹੈ ਜੀ ਆਪਣੀ।
ਗੁਰਵਿੰਦਰ ਸਿੰਘ ਆ।
ਹਾਂਜੀ।
ਨਾਂ ਤੁਸੀਂ ਰੱਖਿਆ ਹੋਇਆ ਕੱਦੂ।
ਹਾਂਜੀ।
ਇਹ ਕੱਦੂ ਕਿਵੇਂ ਨਾਂ ਪਿਆ ਤੁਹਾਡਾ, ਇਹ ਦੱਸੋ।
ਇਹ ਆਪਾਂ ਛੋਟੇ ਹੁੰਦੇ ਤੋਂ ਹੀ ਘਰਦਿਆਂ ਨੇ ਜੀ ਪਿਆਰ ਦੇ ਨਾਲ ਹਾਂ, ਲਾਡ ਵਾਲਾ ਨਾਮ ਰੱਖਤਾ ਸੀਗਾ ਜੀ।
ਲਾਡ ਵਾਲਾ ਨਾਮ। ਅੱਛਾ ਬਈ, ਜਿਵੇਂ ਤੁਸੀਂ ਨੌਜਵਾਨ ਹੋਲੇ ਤਾਂ।
ਹਾਂਜੀ।
ਤੇ ਇਹ ਐਡਾ ਹਾਦਸਾ ਹੋ ਗਿਆ ਤੁਹਾਡੇ ਨਾਲ, ਇਹ ਕੀ ਕਾਰਨ ਬਣਿਆ ਸੀਗਾ?
ਇਹ ਮੈਂ ਇੱਕ ਟੂਰਨਾਮੈਂਟਾਂ ਤੋਂ ਕਬੱਡੀ ਖੇਡ ਕੇ ਘਰ ਵਾਪਸ ਆਉਂਦਾ ਸੀਗਾ ਜੀ।
ਹਾਂ।
ਤੇ ਰਾਸਤੇ ਦੇ ਵਿੱਚ ਮੋਟਰਸਾਈਕਲ ਤੇ ਐਕਸੀਡੈਂਟ ਹੋ ਗਿਆ ਸੀ ਜੀ। ਤੇ ਐਕਸੀਡੈਂਟ ਦੇ ਵਿੱਚ ਜਿਹੜੇ ਲੱਤ ਇਹ ਕੱਟਣੀ ਪੈ ਗਈ ਸੀ।
ਅੱਛਾ, ਕਿੰਨੀ ਕਿੰਨੀ ਉਮਰ ਤੀ ਬਈ, ਕਿੰਨੇ ਸਾਲ ਹੋ ਗਏ ਇਹਨੂੰ?
ਇਹਨੂੰ 2 ਸਾਲ ਹੋ ਗਏ ਜੀ।
2 ਸਾਲ।
ਹਾਂਜੀ।
ਕਿੱਥੋਂ ਕਿੱਥੋਂ ਖੇਡ ਕੇ ਆਉਂਦੇ ਸੀ?
ਮੈਂ ਗਦਰਾਣੀ ਤੋਂ ਖੇਡ ਕੇ ਆਉਂਦਾ ਸੀ, ਸੰਗਰੂਰ ਜ਼ਿਲ੍ਹੇ ਤੋਂ ਜੀ।
ਅੱਛਾ।
ਹਾਂਜੀ।
ਇਹ ਇਹੋ ਜਿਹਾ ਕੀ ਹੋ ਗਿਆ ਵੀ ਲੱਤ ਏ ਕੱਟਣੀ ਪੈ ਗਈ? ਜਿਵੇਂ ਹਾਦਸਾ ਕੀ ਹੋਇਆ, ਮਾੜਾ ਜਿਹਾ ਖੁੱਲ੍ਹ ਕੇ ਦੱਸੋ ਇਹਦੇ ਬਾਰੇ।
ਇਹਦੇ ਵਿੱਚ ਹੀ ਜਿਹੜਾ ਇਹਦੇ ਵਿੱਚ ਕੀ ਹੈ ਨਾ ਜੀ, ਜਿਹੜੀ ਐਕਸੀਡੈਂਟ ਦਾ ਕਾਰਨ ਮੇਨ ਕੀ ਹੈ ਜੀ, ਰਾਤ ਨੂੰ ਜਿਹੜਾ ਘਰ ਆਉਂਦਾ ਸੀ ਵਾਪਸ ਮੈਂ, ਉਹਦੇ ਵਿੱਚ ਧੁੰਦ ਦਾ ਕਾਰਨ ਸੀ ਜੀ ਮੇਨ ਤਾਂ।
ਹਾਂ। ਅੱਛਾ।
ਧੁੰਦ ਬਹੁਤ ਜ਼ਿਆਦਾ ਸੀ ਜੀ ਤੇ ਠੰਡ ਵੀ ਸੀ। ਤੇ ਰਸਤੇ ਦੇ ਵਿੱਚ ਜਿਹੜਾ ਮੋਟਰਸਾਈਕਲ ਦੇ ਮੂਹਰੇ ਕੁੱਤਾ ਆ ਗਿਆ ਸੀਗਾ ਜੀ।
ਹਾਂ।
ਤੇ ਉਹਦੇ ਕਾਰਨ ਜਿਹੜਾ ਐਕਸੀਡੈਂਟ ਹੋ ਗਿਆ ਸੀ। ਤੇ ਐਕਸੀਡੈਂਟ ਤੋਂ ਬਾਅਦ ਜਿਹੜੀ ਲੱਤ ਦੇ ਵਿੱਚ ਇਨਫੈਕਸ਼ਨ ਫੈਲ ਗਈ ਸੀਗੀ।
ਅੱਛਾ।
ਤੇ ਇਨਫੈਕਸ਼ਨ ਫੈਲਣ ਦੇ ਕਾਰਨ ਜਿਹੜੀ ਲੱਤ ਕੱਟਣੀ ਪੈ ਗਈ ਸੀ।
ਅੱਛਾ, ਮਤਲਬ ਕਿੰਨੇ ਜਣੇ ਤੇ ਦੋ, ਜਿਹੜਾ ਦੂਜਾ ਮੁੰਡਾ ਸੀ ਫਿਰ ਉਹਦੇ ਵੀ ਲੱਗੀਆਂ ਸੱਟਾਂ ਵੱਟਾਂ?
ਨਹੀਂ, ਉਹ ਸਹੀ ਸੀਗਾ ਜੀ ਬਿਲਕੁਲ।
ਹੈਂ, ਚਲਾਉਂਦੇ ਸੀ ਤੁਸੀਂ ਮੋਟਰਸਾਈਕਲ?
ਹਾਂਜੀ। ਮੈਂ ਮੋਟਰਸਾਈਕਲ ਚਲਾਉਂਦਾ ਸੀਗਾ ਜੀ।
ਅੱਛਾ।
ਹਾਂਜੀ।
ਤੇ ਫਿਰ ਜਿਵੇਂ ਛੋਟੀ ਹੁਣ 22 ਸਾਲ ਦੀ ਉਮਰ ਸੀਗੀ ਉਦੋਂ ਲਾ ਲਓ।
ਹਾਂਜੀ।
ਤੇ ਫਿਰ ਜਦੋਂ ਬੰਦੇ ਨਾਲ ਐਡਾ ਹਾਦਸਾ ਵਾਪਰ ਜੇ, ਫਿਰ ਕਈ ਵਾਰ ਤਾਂ ਬੰਦਾ ਐਂ ਰਾਤ ਨੂੰ ਸੋਚ ਸੋਚ ਕੇ ਡਿਪਰੈਸ਼ਨ ਜਾਂ ਬੰਦਾ ਵੀ ਯਾਰ ਹੁਣ ਤਾਂ ਜ਼ਿੰਦਗੀ ਖਤਮ ਹੋ ਗਈ, ਫਿਰ ਉਹ ਤਾਜ਼ਾ ਤਾਜ਼ਾ ਮਾਹੌਲ ਸੀਗਾ ਜਦੋਂ, ਫਿਰ ਹੌਲੀ ਹੌਲੀ ਤਾਂ ਬੰਦਾ ਚਲੋ ਲਾਈਨ 'ਤੇ ਆ ਜਾਂਦਾ, ਸਮਝ ਜਾਂਦਾ।
ਹਾਂਜੀ ਹਾਂਜੀ।
ਫਿਰ ਉਦੋਂ ਕਿਵੇਂ ਸਾਂਭਿਆ ਆਪਦੇ ਆਪ ਨੂੰ?
ਬਸ ਉਹ ਕੁਝ ਤਾਂ ਘਰ ਦੀਆਂ ਮਜਬੂਰੀਆਂ ਸੀਗੀਆਂ ਇੱਦਾਂ ਹੈ ਨਾ, ਵੀ ਜਿਹੜਾ ਐਕਸੀਡੈਂਟ ਤੋਂ ਬਾਅਦ ਜਿਹੜਾ ਜਿੰਨਾ ਵੀ ਖਰਚਾ ਹੋਇਆ ਸੀ ਹੈ ਨਾ ਜੀ, ਉਹ ਜਿਹੜਾ ਕਿਸੇ ਤੋਂ ਮੰਗ ਫੜ ਕੇ ਲਾਇਆ ਸੀਗੇ ਜੀ ਆਪਾਂ, ਜਿੰਨਾ ਵੀ ਖਰਚਾ ਹੋਇਆ ਸੀ ਆਪਣੇ 'ਤੇ ਘਰਦਿਆਂ ਨੇ, ਅਤੇ ਕੁਛ ਮਜਬੂਰੀਆਂ ਸੀਗੀਆਂ ਜੀ ਘਰ ਦੀਆਂ।
ਹੈਂ। ਹੂੰ। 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 ਹੂੰ।
ਹੁਣ ਜਿੱਦਾਂ ਘਰ ਨੂੰ ਚਲਾਉਣ ਵਾਸਤੇ ਜੀ ਘਰ ਦਾ ਕੰਮ ਆ ਜਿਹੜਾ ਉਹ ਮੈਨੂੰ ਖੁਦ ਕਰਨਾ ਪੈਂਦਾ ਸੀਗਾ ਜੀ, ਅਤੇ ਦੁਕਾਨ ਸੀਗੀ ਆਪਣੀ ਵਰਕਸ਼ਾਪ ਜੀ, ਉਹ ਵੀ ਕੰਮ ਮੈਂ ਖੁਦ ਕਰਦਾ ਸੀਗਾ ਜੀ, ਅਤੇ ਕੁਛ ਪੜ੍ਹਾਈ ਹੋ ਗਈ, ਸਾਰੇ ਕੰਮ ਕਾਰ ਜਿਹੜੇ ਆਪ ਕਰਦੇ ਸੀ।
ਹੂੰ। ਹੂੰ। ਹੂੰ।
ਅਤੇ ਇੱਕੋ ਦਮ ਤਾਂ ਐਂ ਲੱਗਿਆ ਸੀ ਪਰਮਾਤਮਾ ਨੇ ਵੀ ਇਹ ਕੀ ਕਰਤਾ ਨਾ ਜੀ, ਅਤੇ ਕਿਹੜਾ ਤਾਂ ਨੈਗੇਟਿਵਿਟੀ ਆਉਂਦੀ ਹੈ ਜੀ ਬੰਦੇ ਦੇ ਵਿੱਚ ਹੈ ਨਾ।
ਹੂੰ।
ਅਤੇ ਹੌਲੀ ਹੌਲੀ ਫਿਰ ਲੋਕ ਇੱਦਾਂ ਦੇ ਮਿਲੇ ਜੀ ਜਿਨ੍ਹਾਂ ਨੇ ਮੈਨੂੰ ਬਹੁਤ ਹੌਸਲਾ ਦਿੱਤਾ, ਜਿਨ੍ਹਾਂ ਕਰਕੇ ਮੈਂ ਹੌਲੀ ਹੌਲੀ ਮਿਹਨਤ ਕਰਨ ਲੱਗਿਆ ਜੀ ਆਪਣੀ ਸ਼ੁਰੂ ਦੁਬਾਰੇ।
ਹੂੰ। ਹੂੰ।
ਅਤੇ ਉਦੋਂ ਬਾਅਦ ਬਸ ਪਰਮਾਤਮਾ ਨੇ ਆਪਣਾ ਦੁਬਾਰੇ ਫਿਰ ਹੱਥ ਫੜਿਆ ਜੀ, ਅਤੇ ਆਪਾਂ ਦੁਬਾਰੇ ਫਿਰ ਆ ਜਿਹੜੀ ਮਿਹਨਤ ਸ਼ੁਰੂ ਕੀਤੀ ਹੈ ਜੀ।
ਹੂੰ। ਫਿਰ ਬਾਈ ਜਿਵੇਂ ਤੁਸੀਂ ਆਹ ਲੱਤ ਲਵਾਈ ਹੈ, ਅਤੇ ਘਰੇ ਕਿਵੇਂ ਹਾਲਾਤ ਵੀ ਜ਼ਮੀਨ ਜਾਇਦਾਦ, ਕੰਮ ਕੀ ਹੈ ਤੁਹਾਡਾ ਮਤਲਬ ਮੇਨ ਜਦੋਂ ਪੈਸੇ ਬਣਦੇ ਨੇ?
ਹਾਂਜੀ। ਪੈਸਾ ਜੀ ਮੇਨ ਗੱਲ ਆਪਣੇ ਕੋਲ ਇੱਕ ਦੁਕਾਨ ਹੀ ਹੈ ਜੀ, ਵਰਕਸ਼ਾਪ ਹੀ ਹੈ ਜੀ, ਤੋਂ ਆਪਣਾ ਘਰ ਦਾ ਖਰਚਾ ਵੀ ਚੱਲਦਾ ਜੀ, ਅਤੇ ਆਪਣਾ ਜਿਹੜਾ ਸਾਰਾ ਆਉਣੀ ਜਾਣੀ ਹੈ ਜਿਹੜੀ ਦੁਕਾਨ ਤੋਂ ਹੀ ਚੱਲਦੀ ਹੈ।
ਹੂੰ।
ਜ਼ਮੀਨ ਜਾਇਦਾਦ ਆਪਣੇ ਕੋਲੇ ਕੁਛ ਨਹੀਂ ਹੈਗਾ ਜੀ।
ਅੱਛਾ।
ਹਾਂਜੀ, ਵਾਹਿਗੁਰੂ ਦੀ ਕਿਰਪਾ ਨਾਲ ਜੀ ਜਿਹੜਾ ਆਪਣਾ ਜੋ ਵੀ ਹੈ ਜੀ ਦੁਕਾਨ ਦੇ ਸਿਰ 'ਤੇ ਹੀ ਚੱਲਦਾ ਜੀ।
ਫਿਰ ਬਾਈ ਹੁਣ ਤੁਰਨ ਤਰਨ 'ਚ ਕੋਈ ਦਿੱਕਤ ਆਉਂਦੀ ਲੱਤ ਇਹਦੇ ਨਾਲ?
ਹਾਂਜੀ, ਤੁਰਨ ਵੇਲੇ ਮੰਨ ਲਓ ਵੀ ਜਿੱਦਾਂ ਹੁਣ ਸਿਆਲ ਸੀਗਾ ਜੀ, ਬਹੁਤ ਵਧੀਆ ਲੰਘਿਆ ਆਪਣਾ, ਅਤੇ ਹੁਣ ਗਰਮੀ ਹੈ ਜੀ ਅੱਗੇ, ਗਰਮੀ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ ਜੀ।
ਹੂੰ। ਅੱਛਾ। ਹੂੰ। ਹੂੰ। ਗਰਮੀ 'ਚ ਕਿਵੇਂ ਵੀ?
ਪਸੀਨਾ ਵਗੈਰਾ ਆਉਂਦਾ ਜੀ।
ਅੱਛਾ।
ਗਰਮੀ ਦੇ ਕਾਰਨ ਜਦੋਂ ਤੁਰਦੇ ਹਾਂ ਜੀ ਆਪਾਂ, ਮੰਨ ਲਓ ਵੀ ਤੁਰਨ ਵੇਲੇ ਪਸੀਨਾ ਬਹੁਤ, ਪਸੀਨਾ ਤਾਂ ਬੈਠੇ ਨੂੰ ਆ ਜਾਂਦਾ ਜੀ ਆਪਾਂ ਨੂੰ।
ਹੂੰ। ਹੂੰ।
ਇਹ ਤੋਂ ਫਿਰ ਵੀ ਮੰਨ ਲਓ ਵੀ ਉੱਪਰ ਲੱਗੀ ਹੈ ਜੀ ਹੈ ਨਾ, ਮਾਸ ਦੇ ਉੱਪਰ, ਅਤੇ ਇਹਨੂੰ ਪਸੀਨਾ ਆਉਂਦਾ ਜੀ।
ਹੂੰ।
ਫਿਰ ਜਿਹੜੇ ਜ਼ਖਮ ਵਗੈਰਾ ਨੇ ਜੀ ਉਹ ਦੁਬਾਰੇ ਹੋਣੇ ਸ਼ੁਰੂ ਹੋ ਜਾਂਦੇ ਜੀ, ਅਤੇ ਉਦੋਂ ਜਿਹੜੀ ਕੇਅਰ ਆ ਫਿਰ ਕਰਨੀ ਬਹੁਤ ਔਖੀ ਹੋ ਜਾਂਦੀ ਹੈ ਜੀ।
ਹੂੰ। ਅੱਛਾ।
ਜਿੰਮ ਲਾਉਣੀ, ਕੇਅਰ ਕਰਨੀ ਜੀ, ਮੈਡੀਸਨ ਵਗੈਰਾ ਹੋ ਗਏ, ਅਤੇ ਫਿਲਹਾਲ ਵਰਕਸ਼ਾਪ 'ਤੇ ਹਾਰਡ ਵਰਕ ਕਰਨਾ ਜੀ, ਉਹਦੇ ਨਾਲ ਥੋੜ੍ਹਾ ਜ਼ਿਆਦਾ ਹੋ ਜਾਂਦਾ ਜੀ।
ਹੂੰ। ਮੋਟਰਸਾਈਕਲ ਚਲਾ ਲੈਂਦੇ ਹੋ?
ਮੋਟਰਸਾਈਕਲ ਮੈਂ ਚਲਾ ਲੈਂਦਾ ਜੀ, ਪਰ ਮੈਂ ਰਿਸਕ ਨਹੀਂ ਲੈਂਦਾ ਹੁਣ।
ਅੱਛਾ।
ਰਿਸਕ ਇਹ ਕਰਕੇ ਨਹੀਂ ਲੈਂਦਾ ਜੀ, ਹੁਣ ਜ਼ਿੰਦਗੀ ਤੁਹਾਨੂੰ ਪਤਾ ਪਹਿਲਾਂ ਵੀ ਹੈ ਨਾ ਜੀ ਮਸਾਂ ਹਾਲਾਤਾਂ 'ਚੋਂ ਲੰਘੇ ਆ ਜੀ, ਤੁਹਾਨੂੰ ਪਤਾ ਲੋਕਾਂ ਦੇ ਦੰਦਾ ਪਹਿਲਾਂ ਹੀ ਲੈ ਲੈਂਦਾ ਜੀ, ਉਹਨਾਂ ਨੂੰ ਐਂ ਹੁੰਦਾ ਜੀ ਵੀ ਇਹ ਵੀ ਕਰਨ ਲੱਗ ਗਏ, ਇਹ ਵੀ ਕਰਨ ਲੱਗ ਗਏ।
ਹੂੰ।
ਇਸੇ ਕਰਕੇ ਹੀ ਆਪਾਂ ਸ਼ਾਂਤ ਹੀ ਰਹਿੰਦੇ ਹਾਂ, ਸ਼ਾਂਤ ਰਹਿ ਕੇ ਆਪਦਾ ਵਧੀਆ ਬਸ ਮਿਹਨਤ ਵੱਲ ਧਿਆਨ ਹੈ ਜੀ ਆਪਣਾ ਹੁਣ, ਵੀ ਮਿਹਨਤ ਕਰਨੀ ਹੈ, ਅੱਗੇ ਆਉਣਾ ਜੀ, ਅਤੇ ਕੁਛ ਨਾ ਕੁਛ ਕਰਕੇ ਦਿਖਾਉਣਾ ਆਪਾਂ ਲੋਕਾਂ ਨੂੰ।
ਠੀਕ ਹੈ। ਹਾਂ। ਠੀਕ ਹੈ।
ਬਹੁਤ ਲੋਕਾਂ ਨੇ ਕਿਹਾ ਸੀ ਵੀ ਇਹ ਨਹੀਂ ਹੋਣਾ, ਇਹ ਨਹੀਂ ਹੋਣਾ ਜੀ।
ਹੂੰ।
ਵਿੱਚ ਤਾਂ ਲੋਕਾਂ ਨੂੰ ਇਹ ਸੀਗਾ ਜੀ ਹੁਣ ਲੱਤ ਕੱਟੀ ਗਈ, ਇਹਨੇ ਕਿੱਥੋਂ ਉੱਠ ਜਾਣਾ ਹੈ ਨਾ ਜੀ।
ਹੂੰ।
ਪਰ ਵਾਹਿਗੁਰੂ ਹੈਗਾ ਜੀ, ਕਿਰਪਾ ਵਾਹਿਗੁਰੂ ਦੀ, ਹੱਥ ਫੜਨ ਵਾਲੇ ਹੈਗੇ ਜੀ ਬਹੁਤ ਲੋਕ ਹੈ ਨਾ ਜਿਹੜੇ ਆਪਣੀ ਸਪੋਰਟ ਕਰਦੇ ਨੇ, ਅਤੇ ਆਪਾਂ ਇਹ ਕਹਿੰਦੇ ਹਾਂ ਵੀ ਇੱਦਾਂ ਹੀ ਸਪੋਰਟ ਬਣਾਈ ਰੱਖਣ ਤਾਂ ਆਪਾਂ ਉਹਨਾਂ ਦੇ ਅੱਗੇ ਜੀ ਇਹੀ ਅਰਦਾਸ ਕਰਦੇ ਹਾਂ ਵੀ ਆਪਾਂ ਉਹਨਾਂ ਨੂੰ ਕੁਛ ਨਾ ਕੁਛ ਬਣ ਕੇ ਦਿਖਾਵਾਂਗੇ ਜੀ।
ਹੂੰ। ਹੂੰ। ਇਹ ਨਿੱਕੀ ਜਿਹੀ ਉਮਰ 'ਚ ਲੱਤ ਵਗ ਜਾਂਦਾ, ਪੂਰੀ ਜਵਾਨੀ ਵਾਲੀ ਉਮਰ ਹੈ, ਪੀਕ ਵਾਲੀ ਜਿਵੇਂ ਕਹਿੰਦੇ ਨੇ।
ਹਾਂਜੀ ਹਾਂਜੀ।
ਰੱਬ 'ਤੇ ਨਹੀਂ ਗੁੱਸਾ ਆਉਂਦਾ ਕਈ ਵਾਰੀ ਵੀ ਯਾਰ ਮੇਰੇ ਨਾਲ ਆਹ ਕਿਉਂ ਕਰਤਾ?
ਹੁੰਦਾ ਜੀ ਕਦੇ ਕਦੇ ਵੀ ਬਹੁਤ ਧੱਕਾ ਕਰਤਾ ਜੀ ਹੈ ਨਾ, ਵੀ ਐਡੀ ਛੋਟੀ ਉਮਰ 'ਚ ਜਿੱਥੇ ਆਪਣੇ ਹੁਣ ਸ਼ੌਂਕ ਸੀਗੇ ਜੀ ਪੂਰੇ ਕਰਨੇ ਸੀ ਆਪਾਂ।
ਹੈਂ। ਹਾਂ।
ਪਰ ਤੁਹਾਨੂੰ ਮੈਂ ਦੱਸਿਆ ਜੀ ਪਹਿਲਾਂ ਆਪਣੇ ਕੋਲ ਇੱਕ ਮੋਟਰਸਾਈਕਲ ਵੀ ਹੁੰਦਾ ਸੀ ਜਿਹੜਾ ਬਾਪੂ ਨੇ ਆਪਾਂ ਨੂੰ ਲੈ ਕੇ ਦਿੱਤਾ ਸੀ ਜੀ, ਤੇ ਐਕਸੀਡੈਂਟ ਤੋਂ ਬਾਅਦ ਆ ਜਿਹੜਾ ਤੇ ਮਜਬੂਰੀਆਂ ਇੰਨੀਆਂ ਕੁ ਬਣ ਗਈਆਂ ਵੀ ਉਹ ਵੀ ਵੇਚਣਾ ਪੈ ਗਿਆ ਜੀ।
ਹਾਂ। ਇਲਾਜ 'ਚ।
ਲਾਲਚ ਦੇ ਵਿੱਚ ਜੀ।
ਹੂੰ।
ਇਲਾਜ ਇੰਨਾ ਕੁ ਮਹਿੰਗਾ ਸੀਗਾ ਜੀ ਕਿ ਪੈਸਾ ਕਿਤੋਂ ਆ ਨਹੀਂ ਰਿਹਾ ਸੀ।
ਹੂੰ।
ਮੰਨ ਲਓ ਜੀ ਘਰਦਿਆਂ ਨੇ ਜਿਹੜਾ ਮੰਮੀ ਨੇ ਆਪਣੇ ਜੀ ਸੋਨਾ ਵਗੈਰਾ ਵੀ ਸੀ ਉਹ ਵੀ ਆਪਣੇ ਵਾਸਤੇ ਵੇਚਤਾ ਜੀ।
ਹੂੰ।
ਤੇ ਚਲੋ ਮਾਂ ਪਿਓ ਨੂੰ ਜਿੰਨਾ ਕੁ ਹੁਣ ਆਪਦਾ ਪੁੱਤ ਆ ਜੀ, ਕਹਿੰਦੇ ਹੁੰਦੇ ਅੱਖਾਂ ਦੇ ਸਾਹਮਣੇ ਬੈਠਾ ਨਾ ਜੀ।
ਹੂੰ।
ਬਹੁਤ ਜਿਹੜੇ ਮੇਰੇ ਵਰਗੇ ਨੇ ਜੀ ਆਪਣੀਆਂ ਭੈਣਾਂ ਤੇ ਮਾਂ ਪਿਓ ਦੇ ਅੱਖਾਂ ਤੋਂ ਦੂਰ ਹੋ ਗਏ ਜੀ।
ਹੂੰ।
ਬਸ ਉਹਨਾਂ ਨੂੰ ਦੇਖ ਕੇ ਐਂ ਲੱਗਦਾ ਜੀ ਚਲੋ ਆਪਾਂ ਆਪਣੇ ਮਾਂ ਪਿਓ ਦੇ ਅੱਖਾਂ ਦੇ ਸਾਹਮਣੇ ਤਾਂ ਹੈਗੇ ਆ ਜੀ।
ਹੂੰ।
ਬਸ ਇੰਨਾ ਕੁ ਕਰਕੇ ਜ਼ਿੰਦਗੀ ਚੱਲੀ ਜਾਂਦੀ ਹੈ।
ਹੂੰ।
ਬਾਕੀ ਸਬਰ ਹੈ ਜੀ, ਮੇਨ ਗੱਲ ਆ ਸਬਰ, ਆਪਾਂ ਸਬਰ ਕਰਨਾ ਆ ਗਿਆ ਜੀ।
ਹੂੰ। ਸਬਰ ਕਰਨਾ।
ਬਸ ਜਿੰਨਾ ਕੁ ਮਿਲ ਜੇ ਜੀ ਖਾ ਲਈਦਾ, ਸਬਰ ਆ ਮੇਨ ਗੱਲ ਤਾਂ ਇਹ।
ਹੂੰ। ਘਰ 'ਚ ਕੌਣ ਕੌਣ ਆ ਤੁਹਾਡੇ ਪਰਿਵਾਰ 'ਚ ਕੌਣ ਕੌਣ ਆ ਸੱਚ?
ਫੈਮਿਲੀ ਜੀ ਆਪਣੇ ਮੰਮੀ ਹੈ ਜੀ, ਡੈਡੀ ਹੈ, ਭਰਾ ਜੀ ਤੇ ਦੋ ਭੈਣਾਂ ਨੇ ਜੀ ਵਿਆਹੀਆਂ ਹੋਈਆਂ ਨੇ।
ਹੂੰ। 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 ਹੂੰ।
ਹਾਂਜੀ।
ਜਿਵੇਂ ਤੁਹਾਡਾ ਦੇਖਿਆ ਬਾਹਰ ਤੁਹਾਡੀ ਵਰਕਸ਼ਾਪ ਆ, ਨੋਰਮਲ ਜਿਹਾ ਕੰਮ ਆ, ਜ਼ਮੀਨ ਜਾਇਦਾਦ ਨਹੀਂ ਹੈਗੀ, ਹੈ ਨਾ?
ਹਾਂਜੀ। ਹਾਂਜੀ। ਹਾਂਜੀ।
ਫਿਰ ਬਾਈ ਤੁਸੀਂ ਹਾਂ ਖਰਚਾ ਕਿਵੇਂ ਉਹ ਟਾਈਮ, ਇਹ ਤਾਂ ਫਿਰ ਤੁਸੀਂ ਦੱਸਿਆ ਵੀ PGI 'ਚੋਂ ਇਲਾਜ ਕਰਾਇਆ ਤੁਸੀਂ।
ਹਾਂਜੀ, ਇਹ ਖਰਚਾ ਜਿਹੜਾ ਜੀ ਕੁਛ ਕੁ ਮੰਨ ਲਓ ਵੀ ਜਿਵੇਂ ਆਪਣੇ ਕਬੱਡੀ ਦੇ ਕਮੈਂਟੇਟਰ ਲਾ ਲਓ ਜੀ ਰੁਪਿੰਦਰ ਜਲਾਲ, ਜਿਨ੍ਹਾਂ ਨਾਲ ਆਪਣਾ ਦਿਲੋਂ ਪਿਆਰ ਹੈ ਜੀ, ਹਨਾ, ਉਹਨਾਂ ਭਰਾਵਾਂ ਨੇ ਆਪਣਾ ਹੱਥ ਫੜਿਆ ਜੀ ਤੇ ਉਹਨਾਂ ਨੇ ਆਪਣੀ ਫੁੱਲ ਸਪੋਰਟ ਕੀਤੀ ਹੈ ਜੀ।
ਹਾਂ। ਹਾਂ। ਹੂੰ। ਹੂੰ। ਹੂੰ।
ਅੱਜ ਵੀ ਆਪਣੇ ਨਾਲ ਖੜਦੇ ਨੇ ਜੀ ਉਹ ਜੀ।
ਤੁਸੀਂ ਦੱਸਿਆ ਤੇ ਉਹਨਾਂ ਨੂੰ ਕਿਆ ਪਤਾ ਲੱਗਿਆ ਸੀ ਵੀ ਮੁੰਡਾ
ਨਹੀਂ, ਉਹਨਾਂ ਨੇ ਜੀ ਆਪਣੀ ਵੀਡੀਓ ਦੇਖੀ ਸੀ ਇੱਕ ਮਾਲਵਾ ਕਬੱਡੀ ਪੋਸਟਰ ਵਾਲੇ ਜੀ ਮੁੰਡਾ ਆਪਣੇ ਚਿਹਰੇ ਵਾਲੀ ਤੋਂ ਜੀ।
ਕਬੱਡੀ ਵਾਲਿਆਂ ਨੇ ਪਾਈ ਤੀ ਪੋਸਟ?
ਹਾਂਜੀ, ਉਹਨਾਂ ਨੇ ਆਪਣੀ ਪੋਸਟ ਪਾਈ ਸੀ ਤੇ ਕੁਝ ਪਿੰਡ ਦੇ ਮੁੰਡੇ ਨੇ ਜੀ ਜਿਨ੍ਹਾਂ ਨੇ ਆਪਣੀ ਸਪੋਰਟ ਕੀਤੀ ਸੀ ਉਸ ਟਾਈਮ, ਉਹਨਾਂ ਨੇ ਵੀ ਆਪਣੀਆਂ ਫੋਟੋਆਂ ਵਗੈਰਾ ਪਾਈਆਂ ਸੀ ਫੇਸਬੁੱਕ ਤੇ ਜੀ।
ਹਾਂ। ਹਾਂ। ਠੀਕ ਹੈ।
ਤੇ ਉਹਨਾਂ ਦੇ ਨਾਲ ਹੀ ਜਿਹੜਾ ਬਸ ਉੱਥੋਂ ਗੱਲਬਾਤ ਆ ਜਿਹੜੀ ਜੀ ਗਾਹਾਂ ਕਬੱਡੀ ਵਾਲੇ ਪ੍ਰਮੋਟਰਾਂ ਕੋਲੇ ਵਾਗੀ ਜੀ, ਉਹਨਾਂ ਨੇ ਜਿਹੜੀ ਆਪਣੀ ਸਪੋਰਟ ਕੀਤੀ ਸੀ ਉਸ ਟਾਈਮ।
ਹੂੰ। ਅੱਛਾ, ਇਹ ਲੱਤ ਫਿਰ ਖਰਚਾ ਜਿੰਨਾ ਆਇਆ ਤੁਸੀਂ ਆਪ ਕਰਿਆ ਕਿ ਕਬੱਡੀ ਵਾਲਿਆਂ ਨੇ ਕਰਿਆ?
ਹਾਂਜੀ।
ਤੁਸੀਂ ਰੁਪਿੰਦਰ ਲਾਲ?
ਨਹੀਂ, ਕੁਛ ਖਰਚਾ ਜੀ ਆਪਾਂ ਨੂੰ ਕੋਲੋਂ ਵੀ ਕਰਨਾ ਪੈ ਗਿਆ ਜੀ ਤੇ ਕੁਛ ਉਹਨਾਂ ਨੇ ਜਿਹੜੀ ਆਪਣੀ ਹੈਲਪ ਕੀਤੀ ਸੀ ਜੀ।
ਹੂੰ। ਹੂੰ।
ਬਾਈ ਰੁਪਿੰਦਰ ਜਲਾਲ ਨੇ ਬਹੁਤ ਆਪਣੀ ਮਦਦ ਕੀਤੀ ਹੈ, ਹੁਣ ਵੀ ਕਰਦਾ ਜੀ। ਜਦੋਂ ਮੈਂ ਕਿਤੇ ਗਰਾਊਂਡਾਂ ਦੇ ਵਿੱਚ ਜਾਂਦਾ ਜੀ, ਬਾਈ ਆਪਾਂ ਨੂੰ ਦੂਰੋਂ ਹੀ ਦੇਖ ਕੇ ਖੁਸ਼ ਹੋ ਜਾਂਦਾ ਜੀ ਵੀ ਬਾਕੀ ਕਿਸੇ ਟਾਈਮ ਵੀ ਇਹ ਬੰਦਾ ਹੈ ਨਾ ਜੀ ਮੰਜੇ ਤੇ ਪਿਆ ਸੀਗਾ।
ਹੂੰ। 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 ਹੂੰ।
ਜਦੋਂ ਉਹ ਮੈਨੂੰ ਫਸਟ ਵਾਰ ਮਿਲਣ ਆਏ ਸੀ ਜੀ, ਉਦੋਂ ਮੈਂ ਮੰਜੇ ਤੇ ਪਿਆ ਸੀ, ਮੰਨ ਲਓ ਵੀ ਐਕਸੀਡੈਂਟ ਹੋਏ ਨੂੰ 15 ਕੁ ਦਿਨ ਹੋਏ ਸੀਗੇ ਜੀ।
ਹੂੰ। ਅੱਛਾ।
15 ਕੁ ਦਿਨਾਂ ਬਾਅਦ ਬਾਈ ਆਪਣੇ ਘਰੇ ਆਇਆ ਸੀਗਾ ਜੀ ਮਿਲਣ, ਤੇ ਬਾਈ ਨੇ ਆਪਣੀ ਸਪੋਰਟ ਵੀ ਕੀਤੀ ਸੀਗੀ, 50,000 ਰੁਪਈਆ ਵੀ ਦੇ ਕੇ ਗਿਆ ਸੀ ਬਾਈ ਆਪਾਂ ਨੂੰ ਘਰੇ।
ਹੂੰ। ਹੂੰ।
ਤੇ ਉਦੋਂ ਬਾਅਦ ਬਾਈ ਨੇ ਆਪਣੀ ਫੁੱਲ ਸਪੋਰਟ ਕੀਤੀ ਜੀ। ਤੇ ਉਦੋਂ ਬਾਅਦ ਫਿਰ ਮੈਂ ਬਾਈ ਨਾਲ ਇੱਕ ਵਾਅਦਾ ਕੀਤਾ ਸੀ ਜੀ ਵੀ ਤੁਹਾਨੂੰ ਆਪਾਂ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਕਰਕੇ ਦਿਖਾਵਾਂਗੇ ਜੀ।
ਹੂੰ। ਹੂੰ।
ਵੀ ਜਿਵੇਂ ਉਹਨਾਂ ਨੇ ਆਪਣੀ ਸਪੋਰਟ ਕੀਤੀ ਸੀ, ਆਪਾਂ ਉਹਨਾਂ ਨੂੰ ਜੀ ਪੂਰੀ ਫੁੱਲ ਮਿਹਨਤ ਆ ਜਿਹੜੀ ਕਰਕੇ ਦਿਖਾ ਰਹੇ ਆ ਤੇ ਅੱਗੇ ਵੀ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਹੀ ਮਿਹਨਤ ਕਰਦੇ ਰਵਾਂਗੇ ਜੀ।
ਹੂੰ। ਕੰਮ ਫਿਰ ਹੁਣ ਤੁਸੀਂ ਕਰਦੇ ਹੋ ਆਪ, ਜਿਵੇਂ ਤੁਹਾਡੀ ਦੁਕਾਨ ਆ ਬਾਹਰੇ?
ਕੰਮ ਕਰਦੇ ਆ ਜੀ, ਹੁਣ ਫਿਲਹਾਲ ਤੁਹਾਨੂੰ ਪਤਾ ਹੀ ਹੈ ਜੀ ਕੰਮ ਪਹਿਲਾਂ ਵਾਲਾ ਤਾਂ ਨਹੀਂ ਹੁੰਦਾ ਜੀ ਹੁਣ ਇੰਨਾ ਜ਼ੋਰ ਦਾ ਕੰਮ।
ਹਾਂ। ਹਾਂ।
ਬਾਕੀ ਘਰ ਦਾ ਖਰਚਾ ਚਲਾਉਣ ਵਾਸਤੇ ਜੀ ਕੰਮ ਤਾਂ ਫਿਰ ਵੀ ਕਰਨਾ ਪੈਂਦਾ ਜੀ।
ਹੂੰ।
ਹੁਣ ਘਰ ਦੇ ਖਰਚੇ ਦੇ ਨਾਲ ਨਾਲ ਜਿਹੜੀ ਹੁਣ ਮੈਂ ਗੇਮ ਕਰਦਾ ਜੀ ਜਿੰਮ ਦੀ, ਤੁਹਾਨੂੰ ਪਤਾ ਉਹ ਵੀ ਜ਼ਿਆਦਾ ਖਰਚਾ ਭਾਲਦੀ ਹੈ ਜਿੰਮ, ਹੁਣ ਬਹੁਤ ਖਰਚਾ ਹੁੰਦਾ ਜੀ ਉਹ 'ਤੇ, ਤੇ ਉਹਦੇ ਕਾਰਨ ਫਿਰ ਕੰਮ ਵੀ ਦੁਕਾਨ ਤੇ ਕਰਨਾ ਪੈਂਦਾ ਜੀ।
ਹੂੰ। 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 ਹੂੰ।
ਤੇ ਜਿਵੇਂ ਤੁਸੀਂ ਦੱਸ ਰਹੇ ਮੈਂ ਘਰ ਆ ਜਿਹੜਾ ਪਿੱਛੇ ਆਪਣੇ, ਇਹ ਪਾ ਰਹੇ ਸੀਗੇ ਤੁਸੀਂ?
ਹਾਂਜੀ। ਹਾਂਜੀ।
ਇਹ ਫਿਰ ਲੱਤ ਕਾਰਨ ਇਹ ਵੀ ਰਹਿ ਗਿਆ?
ਇਹ ਵਿੱਚ ਹੀ ਖੜਾ ਜੀ ਅਜੇ।
ਹਾਂ।
ਇਹ ਵੀ ਫਿਰ ਤੁਹਾਨੂੰ ਪਤਾ ਜੀ ਮਜਬੂਰੀਆਂ ਨੇ, ਹੁਣ ਮੈਡੀਸਨ ਵਗੈਰਾ ਵੀ ਚੱਲਦੇ ਨੇ ਜੀ।
ਹਾਂ।
ਇਹ ਤਾਂ ਜੀ ਹੁਣ ਉੱਥੇ ਹੀ ਖੜਾ ਜੀ, ਉਦੋਂ ਦਾ ਐਕਸੀਡੈਂਟ ਤੋਂ ਬਾਅਦ ਉੱਥੇ ਹੀ ਖੜ ਗਿਆ ਜੀ ਇਹ। ਹਾਂਜੀ।
ਖਰਚਾ ਕਿੰਨਾ ਕੁ ਗਿਆ ਸੀ ਫਿਰ ਤੁਹਾਡਾ?
ਖਰਚਾ ਇਹ 'ਤੇ ਲੱਗ ਗਿਆ ਸੀ 10-11 ਲੱਖ ਰੁਪਏ ਮੰਗੂ ਜੀ।
ਅੱਛਾ।
ਹਾਂਜੀ, ਕੁਛ ਤਾਂ PGI 'ਚ ਲੱਗ ਗਿਆ ਜੀ ਖਰਚਾ, ਉਹਦੇ ਬਾਅਦ 3 ਲੱਖ ਰੁਪਏ ਦੀ ਢਾਈ ਇਹ ਲੱਤ ਲੱਗੀ ਸੀ ਜੀ ਆਪਣੀ।
ਹਾਂ ਹਾਂ ਹਾਂ
ਇਹ ਜਿਹੜਾ ਖਰਚਾ ਜੀ ਸਾਰਾ ਮੰਨ ਲਓ ਵੀ ਹਜੇ ਵੀ ਚੱਲੀ ਜਾਂਦਾ ਜੀ, ਹਜੇ ਰਹਿੰਦਾ ਜੀ ਇਹਦਾ ਜਿਹੜਾ ਟ੍ਰੀਟਮੈਂਟ ਹੋਈ ਜਾਂਦਾ ਜੀ, ਹਜੇ ਚੱਲੀ ਜਾਂਦਾ।
ਹਾਂ। ਟਰੀਟਮੈਂਟ ਹੋਈ ਜਾਂਦਾ ਇਹਦੇ?
ਮੰਨ ਲਓ ਵੀ ਹਜੇ ਇਹਦੇ ਉੱਪਰ ਵੀ ਫੋਮ ਵਗੈਰਾ ਲਾਉਣੀ ਹੈ ਜੀ, ਤੇ ਇਹਦਾ ਜਿਹੜਾ ਗੋਡਾ ਮੁੜਨ ਵਾਲਾ ਜੀ ਉਹ ਵੀ ਲਗਵਾਉਣਾ ਜੀ ਹਜੇ ਹੌਲੀ ਹੌਲੀ।
ਹੂੰ ਹੂੰ ਹੂੰ।
ਵੈਸੇ ਜਿੱਦਾਂ ਜਿੱਦਾਂ ਪੈਸੇ ਆਈ ਜਾਂਦੇ ਆ ਜੀ, ਹੌਲੀ ਹੌਲੀ ਆਪਾਂ ਚਲਾਈ ਜਾਂਦੇ ਆ ਜੀ ਕੰਮ।
ਤੇ ਜਦੋਂ ਨਵਾਂ ਨਵਾਂ ਹਾਦਸਾ ਹੁੰਦਾ ਬੰਦੇ ਨਾਲ, ਤਾਂ ਘਰ ਦੇ ਵੀ ਰਹਿੰਦੇ ਨੇ ਵੀ ਯਾਰ ਕੀ ਹੋ ਗਿਆ ਸਾਡੇ ਮੁੰਡੇ ਨਾਲ, ਵਿਆਹ ਸ਼ਾਦੀ ਦੀ ਚਿੰਤਾ ਅੱਡ ਲੱਗ ਜਾਂਦੀ ਹੈ।
ਹਾਂਜੀ ਹਾਂਜੀ।
ਫਿਰ ਪੜ੍ਹਾਈ ਪੜੂਈ ਹੁਣ ਤੁਸੀਂ ਜਾਰੀ ਰੱਖ ਰੱਖੀ ਪੜ੍ਹਾਈ?
ਹਾਂਜੀ, ਪੜ੍ਹਾਈ ਪਹਿਲਾਂ ਤਾਂ ਮੈਂ ਬੰਦ ਕਰਤੀ ਸੀ, ਤੁਹਾਨੂੰ ਮੰਨ ਲਓ ਵੀ ਜਿੱਦਾਂ ਕੰਮ ਵਗੈਰਾ ਕਰਦੇ ਸੀਗੇ ਜੀ, ਪਤਾ ਹੀ ਸੀਗਾ ਜੀ ਹੁਣ ਵੀ ਜੋਬ ਵਗੈਰਾ ਤਾਂ ਮਿਲਣੀ ਨਹੀਂ ਜੀ।
ਹੂੰ ਹੂੰ।
ਜਦੋਂ ਐਕਸੀਡੈਂਟ ਹੋਇਆ ਜੀ, ਉਦੋਂ ਬਾਅਦ ਫਿਰ ਦੁਬਾਰੇ ਪੜ੍ਹਾਈ ਹੈ ਜਿਹੜੀ ਮੈਂ ਸ਼ੁਰੂ ਕੀਤੀ ਹੈ ਜੀ। ਹਾਂਜੀ, ਹੁਣ ਦੁਬਾਰੇ ਹੁਣ ਮੈਂ BA ਕਰ ਰਿਹਾ ਜੀ ਫਿਲਹਾਲ ਤਾਂ।
ਅੱਛਾ, ਹੁਣ ਕਿਹੜੀ ਕੀ ਪੜ੍ਹਾਈ ਕਰਦੇ ਹੋ ਕੀ? ਅੱਛਾ।
ਹਾਂਜੀ, BA ਦੇ ਐਗਜ਼ਾਮ ਹੈ ਜਿਹੜੇ ਮੇਰੇ ਚੱਲ ਰਹੇ ਨੇ ਜੀ, ਸੈਕਿੰਡ ਈਅਰ ਚੱਲ ਰਹੀ ਹੈ ਜੀ BA।
ਹੂੰ ਹੂੰ
ਪੜ੍ਹਾਈ ਦੇ ਨਾਲ ਨਾਲ ਗੇਮਾਂ ਵੀ ਹੈ ਜੀ, ਤੇ ਵਰਕਸ਼ਾਪ 'ਤੇ ਵੀ ਕੰਮ ਕਰਦਾ ਜੀ, ਤੇ ਘਰ ਦੇ ਕੰਮ ਵੀ ਤੁਹਾਨੂੰ ਪਤਾ ਜੀ ਸਾਰੇ ਮੰਮੀ ਡੈਡੀ ਨਾਲ ਸਾਰੇ ਕਰਾਉਣੇ ਪੈਂਦੇ ਆ ਜੀ।
ਹੂੰ ਹੂੰ ਹੂੰ। ਘਰ ਦੀ ਕਬੀਲਦਾਰੀ ਚੱਕਦੇ ਹੋ ਤੁਸੀਂ ਮਤਲਬ?
ਹਾਂਜੀ ਹਾਂਜੀ, ਮੇਨ ਗੱਲ ਇਹ।
ਇਕੱਲੇ ਭਾਈ ਹੋ ਤੁਸੀਂ?
ਨਹੀਂ, ਦੋ ਭਰਾ ਜੀ, ਦੂਜਾ ਜਿਹੜਾ ਭਰਾ ਜੀ ਆਪਣਾ ਗੁਰਦੁਆਰੇ ਪਾਠੀ ਹੈ ਜੀ।
ਅੱਛਾ।
ਹਾਂਜੀ, ਉਹ ਐਕਸੀਡੈਂਟ ਤੋਂ ਬਾਅਦ ਜੀ ਜਿਹੜਾ ਗੁਰਦੁਆਰਾ ਸਾਹਿਬ ਵੀ ਉੱਥੇ ਪਾਠ ਕਰਨ ਲੱਗ ਗਏ ਸੀਗੇ ਜੀ।
ਅੱਛਾ।
ਹਾਂਜੀ।
ਮੈਨੂੰ ਤਾਂ ਐਂ ਦੱਸੋ ਮੇਨ ਵੀ ਬੰਦੇ ਤਾਂ ਚੰਗੇ ਭਲੇ ਡਿਪਰੈਸ਼ਨਾਂ 'ਚ ਰਹਿ ਰਹੇ ਨੇ ਅੱਜ ਕੱਲ੍ਹ, ਜਿਹੜੇ ਚੰਗੇ ਭਲੇ ਨੇ ਸਾਰਾ ਕੁਛ ਵੀ ਹੈ, ਉਹ ਬੰਦਾ ਊਈਂ ਚਿੰਤਾ ਤਣਾਅ ਹਰੇਕ ਨੂੰ ਘੇਰ ਰੱਖਿਆ।
ਹਾਂਜੀ। ਹਾਂਜੀ ਹਾਂਜੀ।
ਤੁਹਾਡਾ ਜਿਵੇਂ ਐਡਾ ਬੰਦੇ ਦਾ ਹਾਦਸਾ ਹੋ ਜੇ, ਫਿਰ ਨਿਕਲਿਆ ਕਿਵੇਂ ਜਾਂਦਾ ਇਹ 'ਚੋਂ ਬੰਦਾ? ਕਿਵੇਂ ਜਿਵੇਂ ਕੋਈ ਕਹਿੰਦਾ ਮੈਂ ਗੁਰਬਾਣੀ ਪੜ੍ਹਨ ਲੱਗਿਆ, ਵੀ ਕੋਈ ਕਹਿੰਦਾ ਯਾਰ ਮੈਂ ਫਲਾਣੇ ਪਲੇਅਰ ਨੂੰ ਦੇਖਿਆ, ਮੈਂ ਫਲਾਣੇ ਦੀ ਇੰਟਰਵਿਊ ਸੁਣੀ, ਮੈਂ ਉੱਥੋਂ ਫਿਰ ਨਵੀਂ ਸ਼ੁਰੂਆਤ ਕਰੀ।
ਹਾਂਜੀ ਹਾਂਜੀ।
ਜਦੋਂ ਤਾਜ਼ਾ ਤਾਜ਼ਾ ਹੋਇਆ ਇਹ ਕੰਮ, ਪਹਿਲਾਂ ਤਾਂ ਚਲੋ ਬੰਦਾ ਰਹਿੰਦਾ ਚਾਹੇ ਕਿੱਡਾ ਹੀ ਕੋਈ ਖੱਬੀ ਖਾਨ ਹੈ, ਕਹੇ ਵੀ ਮੇਰਾ ਕਿੱਡਾ ਹੀ ਦਿਲ ਸਟਰੋਂਗ ਹੈ, ਫਿਰ ਉਦੋਂ ਬਾਅਦ 'ਚ ਨਿਕਲਣ ਦਾ ਸਾਧਨ ਕੀ ਸੀਗਾ ਤੁਹਾਡਾ, ਮਤਲਬ ਵੀ ਐਨਰਜੀ ਦਾ?
ਹਾਂਜੀ। ਹਾਂਜੀ ਹਾਂਜੀ। ਮੇਨ ਤਾਂ ਜੀ ਜਿਹੜੀ ਲੋਕਾਂ ਦੀ ਸਪੋਰਟ ਸੀਗੀ ਜੀ, ਆਪਾਂ ਨੂੰ ਜਿਹੜੀ ਸ਼ੁਰੂ ਤੋਂ ਸਪੋਰਟ ਮਿਲੀ ਸੀ ਨਾ ਜੀ, ਉਹਦੇ ਕਰਕੇ ਆਪਾਂ ਜਿਹੜਾ ਉੱਠੇ ਜੀ, ਜਿਹੜੇ ਵਾਅਦੇ ਕੀਤੇ ਸੀ ਆਪਾਂ ਜੀ ਬਾਈ ਰੁਪਿੰਦਰ ਜਲਾਲ ਨਾਲ ਜੀ, ਮੇਨ ਗੱਲ ਤਾਂ ਉਹ ਸੀ ਜੀ।
ਹੂੰ। ਅੱਛਾ। ਹੂੰ ਹੂੰ
ਤੇ ਦੂਜੀ ਗੱਲ ਜੀ ਮਜਬੂਰੀ, ਮਿਹਨਤ ਜੀ, ਜਿਹਨਾਂ ਮੰਨ ਲਓ ਵੀ ਹੁਣ ਅੱਗੇ ਵਧਣ ਲਈ ਆਪਾਂ ਨੂੰ ਮਿਹਨਤ ਕਰਨੀ ਪੈਂਦੀ ਹੈ ਜੀ।
ਹੂੰ ਹੂੰ
ਹੁਣ ਜ਼ਿੰਦਗੀ 'ਚ ਇੱਕ ਵਾਰੀ ਆਉਣਾ ਜੀ ਆਪਾਂ ਇੱਥੇ, ਚਾਹੇ ਮੰਜੇ 'ਤੇ ਬਹਿ ਕੇ ਕੱਟ ਲਓ ਜੀ, ਚਾਹੇ ਮਿਹਨਤ ਕਰਕੇ ਕੱਟ ਲਓ ਜੀ, ਉਹ ਆਪਣੇ ਸਾਰੇ ਹੈ ਜੀ।
ਹੂੰ
ਬਸ ਪਰਮਾਤਮਾ ਨੇ ਬਾਂਹ ਫੜੀ ਜੀ ਆਪਣੀ, ਰੱਬ ਦਾ ਸ਼ੁਕਰ ਕਰਦੇ ਆ ਜੀ, ਜਾਨ ਬਚ ਗਈ ਤੇ ਇਦੂ ਉੱਪਰ ਕੁਛ ਨਹੀਂ ਜੀ। ਬਸ ਮੇਨ ਗੱਲ ਇਹੀ ਹੈ ਜੀ ਆਪਣੀ ਵੀ ਹੁਣ ਮੈਂ ਕਦੇ ਮਹਿਸੂਸ ਨਹੀਂ ਕੀਤਾ ਜੀ ਮੈਂ ਵੀ ਆਪਣੀ ਲੱਤ ਕੱਟੀ ਗਈ ਜਾਂ ਕਿੱਦਾਂ ਕੀ ਹੋ ਗਿਆ ਜੀ, ਹਨਾ।
ਹੂੰ
ਤੇ ਆਪਾਂ ਫਿਰ ਵੀ ਮਿਹਨਤ ਕਰਦੇ ਹਾਂ ਜੀ, ਬਸ ਇੰਨਾ ਕੁ ਆ ਵੀ ਅੱਗੇ ਆਪਾਂ ਹੀ ਚੱਲਣਾ ਜੀ ਹਮੇਸ਼ਾ, ਜਿੱਦਾਂ ਵਾਹਿਗੁਰੂ ਨੇ ਰੱਖਣਾ ਜੀ, ਆਪਾਂ ਅੱਗੇ ਵੀ ਐਂ ਜਾਵਾਂਗੇ ਆਪਾਂ।
ਹੂੰ। ਜਦੋਂ ਬਾਈ ਆਹ ਹਾਦਸਾ ਹੋਇਆ, ਬੰਦਾ ਰਾਤ ਨੂੰ ਪਿਆ ਹੁੰਦਾ ਉਦੋਂ ਬਹੁਤ ਸੋਚਦਾ, ਐਂ ਨਹੀਂ ਸੋਚਿਆ ਕਦੇ ਵੀ ਯਾਰ ਹੁਣ ਤਾਂ ਜ਼ਿੰਦਗੀ ਖਤਮ ਹੋ ਗਈ, ਜਾਂ ਬੰਦਾ ਜ਼ਿੰਦਗੀ ਖਤਮ ਕਰਨ ਤੁਰ ਪੈਂਦਾ, ਇਹੋ ਜਿਹਾ ਖਿਆਲ ਆਇਆ ਕਦੇ ਮਨ 'ਚ?
ਨਹੀਂ ਹੁੰਦਾ ਜੀ, ਬਹੁਤ ਵਾਰੀ ਹੋਇਆ ਜੀ ਮੇਰੇ ਨਾਲ।
ਹਾਂ
ਕਦੇ ਕਦੇ ਲੋਕਾਂ ਦੇ ਜਿਹੜੇ ਤਾਨੇ ਮਿਹਣੇ ਆ ਜੀ, ਉਹ ਰਵਾ ਦਿੰਦੇ ਆ ਜੀ, ਹਨਾ।
ਹਾਂ
ਬਹੁਤ ਲੋਕ ਇੱਦਾਂ ਦੇ ਮਿਲੇ ਆ ਜੀ ਆਪਾਂ ਨੂੰ ਜ਼ਿੰਦਗੀ 'ਚ, ਜਿੰਨਾ ਕਰਕੇ ਮੈਂ ਰੋਇਆ ਵੀ ਆ।
ਹਾਂ। ਆਹ ਲੱਤ ਤੋਂ ਬਾਅਦ?
ਲੱਤ ਤੋਂ ਬਾਅਦ ਜੀ ਬਹੁਤ ਲੋਕ ਇੱਦਾਂ ਦੇ ਮਿਲੇ ਜੀ, ਜਿਹੜੇ ਨੂੰ ਆਪਾਂ ਨੂੰ ਧੋਖਾ ਹੀ ਦਿੱਤੇ ਨੇ ਨਾ ਜੀ।
ਹਾਂ
ਵੀ ਮਾੜੇ ਟਾਈਮ 'ਚ ਬਹੁਤ ਬੰਦੇ ਨੇ ਮਿਲੇ ਜੀ ਜਿਨ੍ਹਾਂ ਨੇ ਆਪਣਾ ਸਾਥ ਛੱਡਿਆ ਹੈਗਾ, ਤੇ ਕਈ ਇਹੋ ਜਿਹੇ ਮਿਲੇ ਜੀ ਜਿਨ੍ਹਾਂ ਨੂੰ ਆਪਾਂ ਜਾਣਦੇ ਵੀ ਨਹੀਂ ਸੀ, ਉਹਨਾਂ ਨੇ ਆਪਣਾ ਹੱਥ ਫੜਿਆ ਜੀ।
ਹਾਂ
ਤੇ ਉਹਦੇ ਕਰਕੇ ਵੀ ਕਦੇ ਜਦੋਂ ਰੋਣਾ ਆਉਂਦਾ ਜੀ ਤਾਂ ਆਪਾਂ ਇਕੱਲੇ ਬਹਿ ਕੇ ਰੋ ਲਈਦਾ ਜੀ।
ਹੂੰ। ਅੱਛਾ, ਹੁਣ ਵੀ ਆਉਂਦਾ ਰੋਣਾ?
ਹੁਣ ਤਾਂ ਚਲੋ ਨਹੀਂ ਜੀ, ਪਹਿਲਾਂ ਹੁੰਦਾ ਜੀ, ਕਦੇ ਕਦੇ ਆਉਂਦਾ ਨਾ ਮਨ 'ਚ ਜਦੋਂ ਦੁੱਖ ਜੇ ਲੱਗਦਾ ਜੀ ਨਾ, ਇਕੱਲੇ ਬਹਿ ਕੇ ਰੋ ਲਈਦਾ ਜੀ ਆਪਾਂ।
ਨਾ ਐਂ ਤਾਂ ਘਰ ਦਾ ਵੀ ਯਾਰ ਆਹ ਮੇਰੇ ਕਰਕੇ ਘਰ ਵਿੱਚ ਰਹਿ ਗਿਆ, ਨਹੀਂ ਹੁਣ ਘਰ ਉਹ ਇੱਥੇ ਬੈਠੇ ਹੁੰਦੇ, ਇੱਧਰ ਹੁਣ ਘਰ ਆਮ ਹੈ, ਨੋਰਮਲ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਤਾਂ ਖਿਆਲ ਮਨ 'ਚ ਆਉਂਦਾ ਹੀ ਨਹੀਂ ਬਸ।
ਆਉਂਦੇ ਆ ਜੀ, ਹੁੰਦੀਆਂ ਮਜਬੂਰੀਆਂ ਜੀ ਬਹੁਤ ਸਾਰੀਆਂ ਨਾ, ਤੇ ਕਦੇ ਕਦੇ ਰੋ ਲਈਦਾ ਜੀ ਵੀ ਹੁਣ ਏਦਾਂ ਮੇਰੇ ਕਰਕੇ ਹੀ ਇੰਨਾ ਕੁਝ ਹੋ ਗਿਆ ਨਾ ਜੀ ਘਰ ਦੇ ਵਿੱਚ, ਜੇ ਕਦੇ ਨਾ ਏਦਾਂ ਹੁੰਦਾ ਤਾਂ ਆਪਾਂ ਅੱਜ ਨੂੰ ਖਬਰ ਕਿੱਥੇ ਹੋਣਾ ਸੀਗਾ ਜੀ।
ਹਾਂ ਹੂੰ।
ਚਲੋ ਫਿਰ ਵੀ ਪਰਮਾਤਮਾ ਦੇ ਰੰਗ ਨੇ ਜੀ, ਜਿੱਥੇ ਉਹ ਰੱਖੇ ਰਹਿਣਾ ਪੈਂਦਾ ਜੀ।
ਜੇ ਤੁਹਾਡੀ ਲੱਤ ਠੀਕ ਹੁੰਦੀ ਹੁਣ ਉਦੋਂ ਕਬੱਡੀ ਕਬੱਡੀ ਦੇ ਖਿਡਾਰੀ ਹੁੰਦੇ ਕਿ ਕੋਈ ਹੋਰ ਕੰਮ ਕਰਦੇ ਕਿਸੇ ਪਾਸੇ ਹੁੰਦੇ?
ਉਹ ਵਾਹਿਗੁਰੂ ਨੂੰ ਪਤਾ ਜੀ ਕਿੱਥੇ ਜਾਣਾ ਸੀ।
ਜਿਵੇਂ ਕਈ ਬੰਦੇ ਨੂੰ ਆਹ ਹੁੰਦਾ ਵੀ ਜਾਂ ਮੈਂ ਪੁਲਿਸ ਪਾਲਸ ਦੇ ਟਰਾਇਲ ਕੱਢ ਕੇ ਉੱਧਰ ਭਰਤੀ ਹੋਊਂਗਾ।
ਹਾਂਜੀ, ਉਹ ਤਾਂ ਹੈ ਜੀ।
ਹਾਂ
ਮੈਂ ਆਰਮੀ ਦੇ ਵਿੱਚ ਵੀ ਮੰਨ ਲਓ ਵੀ ਇੱਕ ਦੋ ਵਾਰੀ ਰੇਸ ਲਾਈ ਸੀ ਜੀ, ਹੁੰਦਾ ਹੀ ਸੁਪਨੇ ਜੀ, ਪਰ ਮੈਂ ਕਬੱਡੀ ਨੂੰ ਜ਼ਿਆਦਾ ਇੰਟਰਸਟ ਮੰਨਦਾ ਸੀਗਾ ਜੀ ਉੱਧਰ।
ਹਾਂ। ਪਲੇਅਰ ਬਣਨ ਦਾ ਸੁਪਨਾ।
ਪਲੇਅਰ ਬਣਨ ਦਾ ਸੁਪਨਾ ਜੀ, ਮੰਨ ਲਓ ਵੀ ਕੈਨੇਡਾ ਵਗੈਰਾ ਖੇਡਣਾ ਜੀ, ਆਸਟ੍ਰੇਲੀਆ ਵਗੈਰਾ, ਜਿੱਦਾਂ ਹੁਣ ਪਾਲੇ ਜਲਾਲਪੁਰੀ ਵਰਗੇ, ਦੁੱਲੇ ਵਰਗੇ, ਪਿੰਡ ਵਰਗੇ ਜੀ, ਬਸ ਉਹਨਾਂ ਦਾ ਐਂ ਲੱਗਦਾ ਵੀ ਉਹਨਾਂ ਨਾਲ ਖੇਡੀਏ ਜੀ ਕਿਤੇ।
ਹਾਂ ਹਾਂ ਹਾਂ। ਊਂ ਜਦੋਂ ਖੇਡਦੇ ਸੀ ਕਬੱਡੀ, ਵਜਨੀ ਖੇਡਦੇ ਸੀ ਕਿ ਓਪਨ?
ਹਾਂਜੀ। ਨਹੀਂ, ਮੈਂ ਬਜਨੀ ਖੇਡਦਾ ਸੀਗਾ ਫਿਲਹਾਲ, ਓਪਨ ਸਟਾਰਟ ਕੀਤੀ ਸੀ ਜਦੋਂ ਮੇਰਾ ਐਕਸੀਡੈਂਟ ਹੋਇਆ ਜੀ।
ਹੂੰ ਹੂੰ।
ਓਪਨ ਦੇ ਦੋ ਤਿੰਨ ਮੈਚ ਖੇਡੇ ਸੀ ਜੀ ਮੈਂ ਜੀ।
ਕਿੰਨਾ ਚਿਰ ਹੋ ਗਿਆ ਸੀ ਖੇਡਦਿਆਂ ਨੂੰ ਜਦੋਂ ਐਕਸੀਡੈਂਟ ਹੋਇਆ?
ਮੰਨ ਲਓ ਜੀ ਮੈਂ ਛੋਟੀ ਉਮਰ 'ਚ ਹੀ ਲੱਗ ਗਿਆ ਜੀ ਖੇਡਣ ਜੀ, 8 ਕੁ ਸਾਲਾਂ ਦੀ ਖੇਡਣ ਲੱਗ ਗਿਆ ਜੀ।
ਹਾਂ, ਬੇਟਾਂ ਤੋਂ।
ਹਾਂਜੀ ਹਾਂਜੀ, 8 ਸਾਲਾਂ ਦਾ ਖੇਡਣ ਲੱਗ ਗਿਆ ਜੀ ਕਬੱਡੀ। ਮੰਨ ਲਓ ਜੀ ਉਦੋਂ ਪਹਿਲਾਂ 28 ਕੁ ਕਿਲੋ ਸਟਾਰਟ ਹੁੰਦੀ ਸੀ ਜੀ ਕਬੱਡੀ।
ਹਾਂ
ਮੰਨ ਲਓ ਵੀ ਘਰੋਂ ਚੋਰੀਓਂ ਜੀ ਖੇਡਣ ਜਾਣਾ ਬਾਹਰ, ਘਰ ਦੇ ਗਾਲਾਂ ਦਿੰਦੇ ਜੀ।
ਹਾਂ।
ਕਬੱਡੀ ਪਿੱਛੇ ਬਹੁਤ ਕੁਝ ਹੋਇਆ ਜੀ ਪਹਿਲਾਂ।
ਅੱਛਾ, ਪਹਿਲਾਂ ਵੀ ਸਟਰਗਲ ਚੱਲਦੀ ਰਹੀ ਹੈ।
ਹਾਂਜੀ ਹਾਂਜੀ ਹਾਂਜੀ, ਸ਼ੁਰੂ ਤੋਂ ਹੀ ਇੱਦਾਂ ਹੀ ਕਬੱਡੀ ਨਾਲ ਹੀ ਜੁੜੇ ਸੀ ਜੀ।
ਹੁਣ ਉਹ ਦੱਸ ਰਹੇ ਵੀ ਕੰਮ ਬਹੁਤ ਕਰਿਆ ਤੁਸੀਂ ਇੱਦੋਂ ਪਹਿਲਾਂ ਵੀ।
ਕੰਮ ਤਾਂ ਜੀ ਹੁਣ ਮੰਨ ਲਓ ਵੀ ਜਿੱਦਾਂ ਘਰ ਦੇ ਹਾਲਾਤ ਸੀਗੇ।
ਹਾਂ। ਕੀ ਕੀ ਕੰਮ ਕਰੇ ਨੇ, ਹਾਂ ਉਹ ਦੱਸੋ।
ਕੰਮ ਦਾ ਜੀ ਪਹਿਲਾਂ ਆਪਾਂ ITI ਵੀ ਕੀਤੀ ਸੀ, ਮੈਂ ਪਲੱਸ 2 ਤੋਂ ਬਾਅਦ ITI ਕੀਤੀ ਸੀ।
ਹੂੰ
ITI ਦੇ ਨਾਲ ਜੀ ਮੈਂ ਜਿਹੜਾ ਮਾਨਸਾ ਆਪਣੇ ਮਸ਼ਹੂਰ ਕਬਾੜੀ ਹੈ, ਮਿੱਠੂ ਕਬਾੜੀ ਹੈ ਜੀ, ਸਾਰੇ ਜਾਣਦੇ ਨੇ ਜੀ।
ਹੂੰ ਹੂੰ ਹੂੰ।
ਮੈਂ ਉੱਥੇ ਵੀ 2 ਸਾਲ ਕੰਮ ਕੀਤਾ ਜੀ।
ਅੱਛਾ।
ਮਜਬੂਰੀਆਂ ਜੀ, ਨਾ ਪੜ੍ਹਾਈ ਕੀਤੀ, ਨਾ ਉੱਥੇ ਕੰਮ ਕਰਦਾ ਸੀ, ਨਾ ਕਬੱਡੀ ਖੇਡਣ ਜਾਂਦਾ ਜੀ।
ਹੂੰ ਹੂੰ। ਅੱਛਾ।
ਹਾਂਜੀ, ਮੰਨ ਲਓ ਵੀ ਉੱਥੇ ਵੀ 2 ਸਾਲ ਆਪਾਂ ਕੰਮ ਕੀਤਾ ਜੀ ਦਿਹਾੜੀ ਤੇ ਜੀ।
ਹੁਣ ਜਿਹੜਾ ਦਰਮਰਾਰ ਆ ਘਰ ਦਾ, ਮਤਲਬ ਜ਼ਿੰਮੇਵਾਰੀ ਹੁੰਦੀ ਆ, ਉਹ ਤੁਹਾਡੇ ਜ਼ਿੰਮੇ ਆ ਸਾਰੀ ਲਗਭਗ।
ਹਾਂਜੀ ਹਾਂਜੀ ਹਾਂਜੀ, ਫਿਲਹਾਲ ਡੈਡੀ ਹੈ ਜੀ ਤੇ ਮੈਂ ਕੰਮ ਕਰਦਾ ਜੀ ਵਰਕਸ਼ਾਪ ਦੇ ਉੱਪਰ ਜੀ, ਦੋਨੇ ਹੈ ਜੀ ਹੁਣ ਵੀ।
ਹਾਂ। ਅੱਛਾ ਜੀ।
ਤੇ ਇੱਧਰੋਂ ਜਿਵੇਂ ਤੁਸੀਂ ਰੀਲਾਂ ਪਾਉਂਦੇ ਹੋ ਇੰਸਟਾਗ੍ਰਾਮ 'ਤੇ, ਉੱਥੇ ਕਈ ਵਾਰੀ ਬੰਦੇ ਕਹਿੰਦੇ ਨੇ ਵੀ ਯਾਰ ਇਹ ਵਿਊ ਲੈਣ ਦੇ ਮਾਰੇ ਐ ਆਪਦਾ ਦਿਖਾਉਂਦੇ ਨੇ ਵੀ ਯਾਰ ਮੈਨੂੰ ਪੈਸੇ ਆ ਜਾਣਗੇ, ਜਾਂ ਬੰਦੇ ਉਹ ਵਧੀਆ ਮਿਲਦੇ ਨੇ ਉੱਥੇ ਵੀ ਯਾਰ ਵਧੀਆ ਯਾਰ ਆਪਦਾ ਮੋਟੀਵੇਟ ਕਰਦੇ ਨੇ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਵਿੱਚ ਹੈਗੇ ਜੀ ਜਿਹੜੇ ਮੋਟੀਵੇਟ ਕਰਦੇ ਨੇ ਆਪਾਂ ਨੂੰ, ਤੇ ਵਿੱਚ ਬਹੁਤ ਸਾਰੇ ਜੀ ਲੱਤਾਂ ਵੀ ਖਿੱਚਦੇ ਨੇ, ਜਿਹੜੇ ਕਹਿੰਦੇ ਆ ਵੀ ਇਹ ਵਿਊ ਲੈਣ ਦਾ ਮਾਰਾ ਐਂ ਕਰਦਾ ਜੀ, ਹਨਾ, ਐਂ ਕਰਦਾ।
ਹਾਂ। ਹੂੰ
ਪਰ ਆਪਾਂ ਕਦੇ ਸੋਚਿਆ ਨਹੀਂ ਜੀ, ਜੇ ਇੰਨਾ ਸੋਚਣਾ ਹੁੰਦਾ ਆਪਾਂ ਉੱਠਦੇ ਹੀ ਨਾ ਜੀ।
ਹੂੰ ਹੂੰ
ਪਰ ਆਪਾਂ ਲਾਈਫ ਦੇ ਵਿੱਚ ਅੱਗੇ ਵਧਣ ਵਾਸਤੇ ਸਾਰਾ ਕੁਝ ਆਪਾਂ ਆਪਦੇ ਹਿਸਾਬ ਨਾਲ ਕਰਨਾ ਜੀ, ਆਪਣੇ ਹਿਸਾਬ ਨਾਲ ਹੀ ਚੱਲਣਾ ਜੀ, ਜਿੱਦਾਂ ਚੱਲਣਾ ਹਨਾ।
ਹੂੰ ਹੂੰ। ਹੁਣ ਸ਼ੌਂਕ ਕਿਹੜੀ ਚੀਜ਼ ਦਾ ਫਿਰ ਤੁਹਾਨੂੰ?
ਸ਼ੌਂਕ ਤਾਂ ਫਿਲਹਾਲ ਜਿੰਮ ਦਾ ਹੀ ਹੈ ਜੀ, ਹੁਣ ਤਾਂ ਜਿੰਮ ਲਾਉਣੇ ਆ ਜੀ, ਵਧੀਆ ਆਪਦਾ ਘਰ ਨਾਲ ਮੋਹ ਪਿਆਰ ਹੈ ਜੀ, ਮਾਂ ਪਿਓ ਨਾਲ ਖੜਦੇ ਨੇ ਜੀ ਆਪਣੇ, ਫੁੱਲ ਸਪੋਰਟ ਕਰਦੇ ਆ ਜੀ।
ਹਾਂ। ਹੂੰ
ਜੇ ਮੈਂ ਕਈ ਵਾਰੀ ਜਿੰਮ ਮਿਸ ਵੀ ਵੱਜੇ ਜੀ, ਤਾਂ ਆਪਣਾ ਘਰ ਆ ਜਿਹੜਾ ਆਪਣਾ ਬਣਾਇਆ ਹੋਇਆ ਜੀ, ਆਮ ਨਾਰਮਲ ਘਰੇ ਲਾ ਲੈਂਦੇ ਆ ਜੀ।
ਹੂੰ ਹੂੰ। ਅੱਛਾ, ਇਹ ਟਾਇਰਾਂ ਦਾ ਤੁਹਾਡਾ ਇਹ ਕੰਮ ਹੋ, ਜਿਵੇਂ ਕਈ ਵਾਰੀ ਕੋਈ ਹੋਰ ਕੰਮ ਵੀ ਹੁੰਦਾ ਸਾਈਡ ਬਿਜ਼ਨਸ, ਤੁਹਾਡਾ ਸਿਰਫ ਆਹੀ ਆ
ਹਾਂਜੀ ਹਾਂਜੀ। ਟਾਇਰਾਂ ਦਾ ਹੀ ਕੰਮ ਆ ਜੀ ਫਿਲਹਾਲ ਆਪਣਾ, ਤੇ ਵੈਲਡਿੰਗ ਦਾ ਜੀ। ਇਹ ਸ਼ੁਰੂ ਤੋਂ ਹੀ ਡੈਡੀ ਇਹੀ ਕੰਮ ਕਰਦੇ ਨੇ ਜੀ।
ਵੈਲਡਿੰਗ ਦਾ? ਅੱਛਾ, ਤੁਸੀਂ BA ਕਰ ਰਹੇ ਹੋ, ਫਿਰ ਪੜ੍ਹਾਈ ਕਿੱਥੇ ਤੱਕ ਕਰਨੀ ਅੱਗੇ?
ਹਾਂਜੀ ਹਾਂਜੀ। ਪੜ੍ਹਾਈ ਤਾਂ ਜੀ ਚੱਲੀ ਜਾਣੀ ਹੈ ਜੀ, ਜਿੰਨਾ ਟਾਈਮ ਜੋਬ ਨਹੀਂ ਮਿਲਦੀ ਜੀ।
ਖਰਚਾ ਕਿਵੇਂ ਮੇਨਟੇਨ ਕਰਦੇ ਹੋ ਤੁਸੀਂ? ਜਿਵੇਂ ਤੁਹਾਡੀ ਪੈਂਚਰਾਂ ਦੀ ਦੁਕਾਨ ਹੈ, ਵਰਕਸ਼ਾਪ ਹੈ, ਹੈ ਨਾ, ਤੁਸੀਂ ਪੜ੍ਹਦੇ ਵੀ ਹੋ, ਜਿੰਮ ਵੀ ਜਾਂਦੇ ਹੋ, ਇਹ ਖਰਚਾ ਫਿਰ ਮੇਨਟੇਨ ਕਿਵੇਂ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ। ਖਰਚਾ ਜੀ ਸਾਰਾ ਦੁਕਾਨ ਦੇ ਸਿਰ ਤੇ ਹੀ ਚੱਲਦਾ ਜੀ, ਮਿਹਨਤ ਕਰਨੀ ਪੈਂਦੀ ਹੈ ਜੀ ਬਸ।
ਦੁਕਾਨ 'ਤੇ ਦਿਨਚਰਿਆ ਕੀ ਹੈ ਤੁਹਾਡੀ, ਐਂ ਦੱਸੋ। ਚਲੋ ਦਿਨ ਕਿਵੇਂ ਸ਼ੁਰੂ ਹੁੰਦਾ, ਕਿਵੇਂ ਕਿੱਥੇ ਕਿੱਥੇ ਲੰਘਦਾ?
ਦਿਨ ਤਾਂ ਸਵੇਰੇ ਜੀ ਉੱਠਦੇ ਆ, ਰੱਬ ਦਾ ਨਾਮ ਲੈਂਦੇ ਆ, ਦੁਕਾਨ ਖੋਲ੍ਹੀ ਦੀ ਹੈ ਜੀ, ਤੇ ਖਾਣਾ ਪੀਣਾ ਖਾ ਕੇ ਆਪਦਾ ਦੁਕਾਨ ਤੇ ਕੰਮ ਕਰੀਦਾ ਜੀ।
ਹਾਂ ਹਾਂ ਜੀ। ਹੂੰ।
ਤੇ ਮੰਨ ਲਓ ਵੀ ਡੈਡੀ ਦੁਕਾਨ ਦੇ ਨਾਲ ਨਾਲ ਜਿਹੜਾ ਤੂੜੀ ਦਾ ਵਪਾਰ ਵੀ ਕਰਦੇ ਨੇ ਜੀ।
ਅੱਛਾ।
ਤੂੜੀ ਦਾ ਮੰਨ ਲਓ ਵੀ ਜਿੱਦਾਂ ਹੁਣ ਲੋਕਾਂ ਦੇ ਘਰਾਂ ਵਿੱਚ ਜਾਂਦੇ ਆ ਜੀ, ਉਹਨਾਂ ਤੋਂ ਤੂੜੀ ਜਿਹੜੇ ਵੇਚਣ ਖਰੀਦਣ ਵਾਲੇ ਹੁੰਦੇ ਜੀ, ਦਲਾਲੀ ਦਾ ਕੰਮ ਕਰਦੇ ਨੇ।
ਹਾਂ। ਅੱਛਾ।
ਹਾਂਜੀ, ਉਹਨਾਂ ਨਾਲ ਵੀ ਬਸ ਘਰ ਦਾ ਗੁਜ਼ਾਰਾ ਤੇ ਕੁਛ ਆਪਣਾ ਜਿਹੜਾ ਖਰਚਾ ਜੀ, ਡੈਡੀ ਆਪਣੀ ਕਮਾਈ ਦੇ ਵਿੱਚੋਂ ਵੀ ਮੈਨੂੰ ਦੇ ਦਿੰਦੇ ਜੀ ਖਾਣ ਪੀਣ ਵਾਸਤੇ, ਵੀ ਚਲੋ ਕੋਈ ਗੱਲ ਨਹੀਂ, ਜ਼ਿੰਦਗੀ ਹੈ ਜੀ, ਜਿਹੜੇ ਪਹਿਲਾਂ ਇੰਨੇ ਪੈਸੇ ਲੱਗ ਗਏ ਜੀ ਹਨਾ, ਚਲੋ ਪਰਮਾਤਮਾ ਕੱਲ੍ਹ ਦਾ ਕੋਈ ਪਤਾ ਨਹੀਂ ਕੱਲ੍ਹ ਆਉਣ ਵਾਲੇ ਦਾ ਹਨਾ।
ਹਾਂ। ਹੂੰ ਹੂੰ ਹੂੰ।
ਤੇ ਜਿਹੜਾ ਜਿੰਨਾ ਕਮਾਉਂਦੇ ਆ ਜੀ, ਖਾਂਦੇ ਪੀਂਦੇ ਆਪਾਂ ਹਨਾ, ਚਲੋ ਚੱਲੀ ਜਾਂਦਾ ਜੀ, ਵਧੀਆ ਹੀ ਚਲਾਈ ਚੱਲੀ ਜਾਂਦੀ ਆ।
ਜਿਵੇਂ ਮਤਲਬ ਹੁਣ ਖੁਸ਼ ਰਹਿੰਦੇ ਹੋ ਪੂਰਾ?
ਖੁਸ਼ ਰਹਿੰਦੇ ਆ ਜੀ, ਵਧੀਆ, ਵਾਹਿਗੁਰੂ ਦੀ ਕਿਰਪਾ ਜੀ, ਚੱਲੀ ਜਾਂਦਾ ਜੀ।
ਜੇ ਕੋਈ ਕਹਿੰਦਾ ਵੀ ਯਾਰ, ਕਈ ਵਾਰੀ ਬੰਦੇ ਦੇਣ ਤਾਂ ਹੌਸਲਾ ਆਉਂਦੇ ਨੇ, ਉਹ ਕਰਨ ਐਂ ਲੱਗ ਵੀ ਯਾਰ ਮਾੜਾ ਹੋ ਗਿਆ ਯਾਰ, ਐਂ ਹੋ ਗਿਆ ਯਾਰ, ਐਂ ਵੀ ਟੱਕਰਦੇ ਨੇ ਬੰਦੇ?
ਹਾਂਜੀ। ਮਾੜਾ ਹੋ ਗਿਆ ਜੀ। ਹਾਂਜੀ, ਬਹੁਤ ਟੱਕਰਦੇ ਆ ਜੀ।
ਹਾਂ
ਹੁਣ ਕਈਆਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਜੀ, ਜਿੱਦਾਂ ਮੈਂ ਹੁਣ ਲੋਅਰ ਵਗੈਰਾ ਪਾਈ ਹੁੰਦੀ ਹੈ ਜੀ, ਜਿੰਮ ਵਗੈਰਾ ਜਾਂਦਾ ਜੀ ਬੱਸ ਤੇ, ਬੱਸ ਤੋਂ ਆਟੋ ਲੈ ਕੇ ਜਾਂਦਾ ਮੈਂ, ਜਿੱਦਾਂ ਜਿੰਮ ਜਾਂਦਾ ਜੀ, ਕਈਆਂ ਨੂੰ ਪਤਾ ਨਹੀਂ ਲੱਗਦਾ ਜੀ।
ਹਾਂ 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 ਹਾਂ।
ਉਹ ਪਤਾ ਕੀ ਕਹਿਣਗੇ, ਚਲੋ ਮੰਨ ਲਓ ਮੈਂ ਅੱਜ ਤੱਕ ਬੱਸ ਦੇ ਵਿੱਚ ਵੀ ਬਹੁਤ ਸਫ਼ਰ ਕੀਤਾ ਜੀ, ਕਦੇ ਮੈਂ ਕਿਸੇ ਨੂੰ ਇਹ ਨਹੀਂ ਕਿਹਾ ਜੀ ਮੈਨੂੰ ਸੀਟ ਛੱਡ ਦਿਓ, ਕਿਉਂ ਨਹੀਂ ਪਤਾ ਜੀ ਕਿਸੇ ਨੂੰ ਹੁੰਦਾ ਹਨਾ।
ਹੂੰ ਹੂੰ
ਤੇ ਜਿਨ੍ਹਾਂ ਨੂੰ ਪਤਾ ਜੀ ਤੇ ਉਹ ਵੀ ਮੈਨੂੰ ਕਹਿ ਦਿੰਦੇ ਨੇ ਵੀ ਚਲੋ ਕੋਈ ਗੱਲ ਨਹੀਂ। ਵੈਸੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਜੀ, ਲੋਕ ਹਨਾ, ਕੋਈ ਨਹੀਂ ਕਿਸੇ ਦਾ ਹੈਗਾ ਅੱਜ ਕੱਲ੍ਹ, ਜਿੰਨਾ ਕੁ ਆਪਾਂ ਹੈਗੇ ਆ।
ਹੂੰ। ਹਾਂ, ਇੱਕ ਮੈਂ ਰੀਲ ਵੀ ਦੇਖੀ ਤੀ ਤੁਹਾਡੀ, ਦਾ ਪਤਾ ਨਹੀਂ Story ਪਾਈ ਹੋਈ ਸੀਗੀ, ਉਹ ਬੱਸ ਅੱਡੇ 'ਤੇ ਕਹਿੰਦੇ ਵੀ ਮੇਰੇ ਨਾਲ ਧੱਕਾ ਕਰਦੇ ਨੇ ਹੈਂਡੀਕੈਪਟ ਬੰਦੇ ਨਾਲ।
ਹਾਂਜੀ, ਧੱਕਾ ਹੋਇਆ ਸੀ, ਹਾਂ ਬਹੁਤ ਧੱਕਾ ਹੋਇਆ ਸੀ ਜੀ।
ਹਾਂ, ਕੀ ਚੱਕਰ ਤੀ ਉਹ?
ਉਹ ਪਤਾ ਕੀ ਗੱਲ ਸੀ ਜੀ, ਆਪਾਂ ਨੂੰ ਤੁਹਾਨੂੰ ਪਤਾ ਹੀ ਹੈ ਜੀ, ਹੈਂਡੀਕੈਪਟ ਬੰਦੇ ਆ ਜੀ, ਤੇ ਉਹਦੇ ਵਿੱਚ ਆਪਣਾ ਜਿਹੜਾ ਕਿਰਾਇਆ ਜੀ ਹਾਫ ਲੱਗਦਾ ਜੀ, ਤੇ ਆਪਾਂ ਹਾਫ ਟਿਕਟ ਵੀ ਕਟਾ ਲਈ ਸੀ ਜੀ, ਤੇ ਉਹਦੇ ਵਿੱਚ ਨਾਰਮਲ ਜੀ ਗੱਲ ਸੀ, ਕੋਈ ਵੱਡੀ ਗੱਲ ਤਾਂ ਹੈ ਨਹੀਂ।
ਹੂੰ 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 ਹੂੰ
ਹੁਣ ਜਿਨ੍ਹਾਂ ਨੂੰ ਪਤਾ ਜੀ ਮਿਹਨਤੀ ਬੰਦੇ ਨੇ, ਉਹਨਾਂ ਨੂੰ ਪਤਾ ਜੀ ਹਨਾ, ਜਿਹੜਾ ਬੰਦਾ ਮਿਹਨਤ ਕਰਦਾ ਜਾਂ ਅੱਗੇ ਆਉਂਦਾ ਜੀ।
ਹੂੰ।
ਹੁਣ ਮੈਨੂੰ ਤਾਂ ਚਾਅ ਚੜ੍ਹਦਾ ਜੀ ਜਦੋਂ ਮੈਂ ਜਿੰਮ ਜਾਂਦਾ, ਵਿਆਹ ਜਿੰਨਾ ਚਾਅ ਹੁੰਦਾ ਜੀ ਆਪਾਂ ਨੂੰ।
ਠੀਕ ਹੈ। ਹੂੰ।
ਮੈਂ ਸਵੇਰੇ ਤੋਂ ਤਿਆਰ ਕਰਨ ਲੱਗ ਜਾਂਦਾ ਵੀ ਮੈਂ ਸ਼ਾਮ ਨੂੰ ਜਿੰਮ ਜਾਣਾ ਜੀ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਜੀ ਬੰਦਾ ਜਿੰਮ ਜਾ ਰਿਹਾ ਜਾਂ ਕਿੱਥੇ ਜਾ ਰਿਹਾ।
ਅੱਛਾ। ਹੂੰ
ਕੋਈ ਵੀ ਆਪਣੇ ਕੋਈ ਦਿਹਾੜੀ ਤੇ ਜਾਂਦਾ ਜੀ, ਕੋਈ ਕਿਤੇ ਆਪਦੇ ਆਪਦੇ ਰੁਜ਼ਗਾਰ ਤੇ ਜਾਂਦੇ ਸਾਰੇ, ਤੇ ਮੇਰਾ ਰੁਜ਼ਗਾਰ ਹੈ ਜੀ ਜਿਹੜਾ ਜੌਬ ਮੰਨ ਲਓ, ਮੈਂ ਜੌਬ ਮੰਨ ਕੇ ਚੱਲਦਾ ਜੀ ਵੀ ਮੈਂ ਜਿੰਮ ਜਾਂਦਾ ਜੀ, ਜੌਬ ਤੇ ਜਾਂਦਾ।
ਹੂੰ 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 ਹੂੰ।
ਤੇ ਉਹ ਲੋਕਾਂ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ ਜੀ, ਆਪਾਂ ਨੂੰ ਵੀ ਨਹੀਂ ਪਤਾ ਹੁੰਦਾ। ਚਲੋ ਉਹਨਾਂ ਨੇ ਮੈਨੂੰ ਐਦਾਂ ਬੋਲਿਆ ਕਿ ਦਿਨ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਗੇੜੇ ਮਾਰਦੇ ਹੋ ਤੁਸੀਂ, ਵੀ ਤੁਸੀਂ ਇੱਧਰ ਉੱਧਰ ਘੁੰਮਦੇ ਫਿਰਦੇ ਰਹਿੰਦੇ ਹੋ, ਮੈਨੂੰ ਕਹਿੰਦਾ ਜੀ।
ਅੱਛਾ। ਹੂੰ
ਚਲੋ ਕੋਈ ਗੱਲ ਨਹੀਂ ਜੀ, ਉਹ ਲੋਕਾਂ ਦੀ ਆਪਦੀ ਜਿੰਨਾ ਕੁ ਉਹਨਾਂ ਦੇ ਮਾਂ ਪਿਓ ਨੇ ਸਮਝਾਇਆ ਹੁੰਦਾ ਉਹਨਾਂ ਨੂੰ ਹਨਾ, ਉਹਨਾਂ ਕੁ ਉਹ ਬੋਲ ਲੈਂਦੇ ਨੇ।
ਹੂੰ ਹੂੰ
ਪਰ ਆਪਾਂ ਕਦੇ ਅਜੇ ਤੱਕ ਸੋਚਿਆ ਨਹੀਂ ਜੀ ਆਪਾਂ ਨੂੰ ਕੌਣ ਕੋਈ ਕੀ ਬੋਲਦਾ ਕੀ ਨਹੀਂ ਬੋਲਦਾ, ਆਪਾਂ ਕਦੇ ਸੁਣਿਆ ਨਹੀਂ ਜੀ ਕਿਸੇ ਦਾ।
ਹੂੰ।
ਤੇ ਮੇਨ ਗੱਲ ਉੱਥੇ ਕੀ ਸੀ ਜੀ, ਉਹ ਮੈਨੂੰ ਕਹਿੰਦਾ ਵੀ ਤੂੰ ਮੇਰੀ ਬੱਸ ਤੇ ਨਾ ਚੜ੍ਹੀ, ਇਹ ਗੱਲ ਸੀ।
ਅੱਛਾ, ਪਤਾ ਸੀ ਉਹਨੂੰ ਵੀ ਬੰਦਾ ਹੈਂਡੀਕੈਪਟ ਆ?
ਨਹੀਂ ਪਤਾ ਸੀ ਉਹਨੂੰ, ਮੈਂ ਦੱਸਿਆ ਵੀ ਸੀ ਉਹਨੂੰ, ਮੈਂ ਕਾਰਡ ਵੀ ਦਿੱਤਾ ਸੀ, ਟਿਕਟ ਕਟਾਈ ਸੀ, ਉਹਨੂੰ ਪਤਾ ਸੀ ਸਾਰਾ ਕੁਛ ਵੀ ਹੈਂਡੀਕੈਪਟ ਬੰਦਾ।
ਅੱਛਾ। ਹੂੰ
ਜਦੋਂ ਆਪਾਂ ਕਾਰਡ ਦਿੰਦੇ ਆ ਜੀ, ਉਹ ਟਿਕਟ ਤੋਂ ਪਤਾ ਲੱਗਦਾ ਵੀ ਬੰਦਾ ਹੈਂਡੀਕੈਪਟ ਹੈ ਜਾਂ ਕੀ ਹੈ ਜੀ। ਜਦੋਂ ਆਪਾਂ ਟਿਕਟ ਕਟਾਉਂਦੇ ਆ ਪਤਾ ਲੱਗਦਾ ਜੀ ਸਾਰਾ ਕੁਛ।
ਹੂੰ
ਤੇ ਉਹ ਬੰਦੇ ਨੇ ਉਦੋਂ ਬਾਅਦ ਚਲੋ ਜਿੱਦਾਂ ਵੀ ਉਹਨੂੰ ਠੀਕ ਲੱਗਿਆ ਨਾ ਜੀ, ਉਹ ਮੈਨੂੰ ਕਹਿੰਦਾ ਬੱਸ ਤੇ ਨਾ ਚੜ੍ਹੀ। ਤੇ ਆਪਾਂ ਜੀ ਜਿਹੜਾ ਤੁਹਾਨੂੰ ਪਤਾ ਡੇਲੀ ਜਾਣਾ ਹੁੰਦਾ ਜੀ, ਮੈਂ ਜੇ ਮੈਂ ਬੱਸ ਤੇ ਨਹੀਂ ਜਾਊਂਗਾ ਤਾਂ ਕਾਹਤੇ ਜਾਊਂਗਾ ਜੀ, ਫਿਰ ਕਾਹਤੇ ਚੜਾਂਗੇ?
ਹੂੰ ਹੂੰ।
ਫਿਰ ਇਸ ਹਿਸਾਬ ਨਾਲ ਤਾਂ ਮੇਰਾ ਜਾਣਾ ਹੀ ਬੰਦ ਹੋ ਜਾਂਦੀ ਜਿੰਮ। ਤੇ ਫਿਰ ਮੈਂ ਉੱਥੋਂ ਚੱਕ ਕੇ ਰੀਲ ਪਾਤੀ ਜੀ, ਤੇ ਉਹਨਾਂ ਦੇ ਮਹਿਕਮੇ ਨੂੰ ਪਤਾ ਲੱਗਿਆ ਗਾਹਾਂ।
ਅੱਛਾ।
ਹਾਂਜੀ, ਮਹਿਕਮੇ ਵਾਲਿਆਂ ਨੇ ਉਹਨਾਂ ਨੂੰ ਦੱਸਿਆ ਵੀ ਐਂ ਕਰਕੇ ਵੀ ਮੁੰਡਾ ਇਹ ਡੇਲੀ ਆਉਂਦਾ ਜੀ, ਸਾਰੇ ਆਪਣੇ ਕੋਲ ਜਾਣਦੇ ਨੇ ਜੀ, ਕਿਉਂ ਬੱਸਾਂ ਦੇ ਟਾਇਰ ਪੈਂਚਰ ਵਗੈਰਾ ਇੱਥੇ ਲਾਉਂਦੇ ਰਹੇ ਜੀ।
ਅੱਛਾ। ਠੀਕ ਹੈ।
ਮੈਂ ਪਹਿਲਾਂ ਜਦੋਂ ਕੰਮ ਕਰਦਾ ਸੀ ਸ਼ੁਰੂ ਤੋਂ ਸਾਰੇ ਮਹਿਕਮੇ ਵਾਲੇ ਜਾਣਦੇ ਸੀ ਆਪਾਂ ਨੂੰ ਜੀ, ਵੀ ਮਿਹਨਤੀ ਮੁੰਡਾ ਜੀ ਇਹ ਨਾ।
ਠੀਕ ਹੈ। ਹੂੰ।
ਤੇ ਉਦੋਂ ਬਾਅਦ ਉਹ ਦੂਜੇ ਦਿਨ ਆਪਣੇ ਘਰੇ ਵੀ ਆਏ ਸੀ ਜੀ, ਉਹ ਜਿਹੜਾ ਕਨੈਕਟਰ ਸੀ।
ਅੱਛਾ।
ਤੇ ਉਹ ਵਿਚਾਰਾ, ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਮਾੜਾ, ਹਰ ਇੱਕ ਮਾੜਾ ਹੁੰਦਾ। ਤੇ ਜਦੋਂ ਉਹਨੂੰ ਪਤਾ ਲੱਗਿਆ ਵੀ ਐਂ ਕਰਕੇ ਵੀ ਬੰਦਾ ਇੱਦਾਂ, ਮੈਂ ਉਹਨੂੰ ਦੱਸਿਆ ਵੀ ਸੀ ਵੀ ਭਾਈ ਮੈਂ ਜਿੰਮ ਲਾਉਣ ਜਾਂਦਾ, ਆਪਾਂ ਇਹੋ ਜਿਹੇ ਗਲਤ ਕੰਮ ਵਾਲੇ ਨਹੀਂ ਹੈਗੇ ਨਾ। ਤੇ ਚਲੋ ਉਹ ਘਰੇ ਆਏ ਜੀ ਆਪਣੇ, ਤੇ ਮਾਫੀ ਮੰਗਣ ਆਇਆ ਸੀਗਾ।
ਹੂੰ
ਚਲੋ ਮੈਂ ਫਿਰ ਵੀ ਆਪਣਾ ਵੱਡਾ ਭਰਾ ਸਮਝ ਕੇ ਜੀ, ਚਲੋ ਆਪਾਂ ਉਹਨੂੰ ਜਿੱਦਾਂ ਵੀ ਠੀਕ ਲੱਗਿਆ, ਮੈਂ ਵੀਰੇ ਕੋਈ ਗੱਲ ਨਹੀਂ, ਤੁਹਾਡੀ ਲਾਈਫ ਆ ਨਾ ਤੇ ਮੇਰੀ ਆਪਣੀ ਲਾਈਫ ਆ, ਤੇ ਖੁਸ਼ ਰਹੋ, ਕੋਈ ਚੱਕਰ ਨਹੀਂ, ਲੜਾਈਆਂ ਵੜਾਈਆਂ ਹੁੰਦੀਆਂ ਰਹਿੰਦੀਆਂ ਨੇ।
ਹੂੰ। ਠੀਕ। ਹੂੰ।
ਤੇ ਚਲੋ ਜੀ ਉਹ ਆਪਣੇ ਕੋਲੇ ਆਇਆ ਤੇ ਆਪਾਂ ਵਧੀਆ ਸਤਿਕਾਰ ਕਰਿਆ ਵਿਚਾਰੇ ਦਾ, ਚਾਹ ਪਾਣੀ ਪਿਆਇਆ ਜੀ। ਤੇ ਵੀਰ ਉਦੋਂ ਬਾਅਦ ਹੁਣ ਵੀ ਮੈਂ ਉਸੇ ਨਾਲ ਹੀ ਜਾਂਦਾ ਜੀ, ਹੁਣ ਮੈਨੂੰ ਡੇਲੀ ਲੈ ਕੇ ਜਾਂਦਾ ਜੀ ਉਹ।
ਠੀਕ ਹੈ, ਸਲੋਟ ਆ ਗਿਆ।
ਹਾਂਜੀ ਹਾਂਜੀ ਹਾਂਜੀ, ਲੋਟ ਆ ਗਿਆ, ਮੇਨ ਗੱਲ ਲੋਟ ਕਰਨ ਦੀ ਹੈ ਜੀ।
ਤੁਸੀਂ ਤਾਂ ਚਲੋ ਫਿਰ ਵੀ ਬਹੁਤ ਚੜ੍ਹਦੀ ਕਲਾ ਦਾ ਪ੍ਰਤੀਕ ਹੋ।
ਹਾਂਜੀ
ਬੰਦਾ ਦੇਖ ਕੇ, ਗੱਲਾਂ ਸੁਣ ਕੇ ਚਿਹਰਾ ਵੀ ਤੁਹਾਡਾ ਹਸਮੁਖ ਆ, ਬੰਦਾ ਹੱਸ ਹੱਸ ਕੇ ਗੱਲਾਂ ਕਰਦਾ।
ਹਾਂਜੀ ਹਾਂਜੀ।
ਜਿਹੜੇ ਬੰਦੇ ਊਈਂ ਚਿੰਤਾ 'ਚ ਰਹਿੰਦੇ ਨੇ, ਊਈਂ ਟੈਨਸ਼ਨ 'ਚ ਰਹਿੰਦੇ ਨੇ, ਪੈਸੇ ਵੀ ਨੇ ਪੱਲੇ ਅਤੇ ਲੱਤਾਂ ਬਾਹਾਂ ਵੀ ਸਹੀ ਨੇ।
ਹਾਂਜੀ। ਹਾਂਜੀ। ਹਾਂਜੀ।
ਅੱਛਾ, ਕਈ ਵਾਰੀ ਬੰਦੇ ਨੂੰ ਅਹਿਸਾਸ ਵੀ ਨਹੀਂ ਹੁੰਦਾ ਨਾ ਵੀ ਮੇਰੇ ਕੋਲ ਇੰਨਾ ਕੁਛ ਆ, ਮੇਰੀਆਂ ਲੱਤਾਂ ਸਹੀ ਨੇ, ਮੇਰੀਆਂ ਬਾਹਾਂ ਸਹੀ ਨੇ, ਇਹ ਹੁੰਦਾ ਹੈ ਨਾ।
ਹਾਂਜੀ। ਹਾਂਜੀ।
ਤੁਹਾਨੂੰ ਵੀ ਚਲੋ ਬਾਅਦ 'ਚ ਹਾਦਸਾ ਦਾ ਫਿਰ ਬੰਦੇ ਨੂੰ ਕੋਈ ਕਿਸੇ ਨਾਲ ਵੀ ਹੋ ਜਾਏ, ਕਿਸੇ ਦੀ ਉਂਗਲ ਵੱਢੀ ਜਾਵੇ, ਉਹ 'ਚ ਵੀ ਹੁੰਦਾ।
ਉਂਗਲ ਵੱਢੀ ਜਾਵੇ। ਹਾਂਜੀ ਹਾਂਜੀ।
ਪਹਿਲਾਂ ਤਾਂ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਮੈਂ ਕੀ ਕੁਛ ਲਈ ਫਿਰਦਾ।
ਹਾਂਜੀ। ਉਹ ਮੇਨ ਗੱਲ ਹੈ ਜੀ ਸਬਰ ਦੀ।
ਹਾਂ।
ਆਪਾਂ ਨੂੰ ਸਬਰ ਹੈ ਜੀ, ਹਨਾ, ਜਿੰਨਾ ਕੁ ਹੈਗਾ ਸਬਰ ਹੈ।
ਹੂੰ।
ਵਿੱਚ ਲੋਕਾਂ ਨੂੰ ਸਬਰ ਹੀ ਨਹੀਂ ਹੈਗਾ ਜੀ।
ਹੂੰ।
ਸਰੀਰ ਵੀ ਬਹੁਤ ਵੱਡੇ ਵੱਡੇ ਨੇ। ਚਲੋ ਮੰਨ ਲਓ ਜੀ, ਮੰਨ ਲਓ ਹੁਣ ਜਿੰਮ ਲਾਉਣਾ ਜੀ ਮੈਂ, ਪਹਿਲਾਂ ਮੈਂ ਇਦੋਂ ਵੀ ਬਹੁਤ ਜ਼ਿਆਦਾ ਵੀਕ ਸੀਗਾ ਜੀ।
ਅੱਛਾ।
ਆਪਾਂ ਨੂੰ ਸਬਰ ਹੈ ਜੀ ਹੁਣ ਵੀ ਬਹੁਤ ਵੱਡਾ, ਬਹੁਤ ਵਧੀਆ, ਠੀਕ ਹੈ ਜੀ, ਵਧੀਆ ਸਬਰ ਹੈ ਜੀ ਮੇਨ ਗੱਲ।
ਵੀ ਠੀਕ ਹੈ ਤਾਂ ਵੀ। ਹੂੰ।
ਤੇ ਵਿੱਚ ਲੋਕਾਂ ਕੋਲ ਜਿਨ੍ਹਾਂ ਕੋਲ ਪੈਸਾ ਜੀ ਹਨਾ, ਉਹ ਦਿਮਾਗੀ ਤੌਰ ਤੇ ਥੋੜਾ ਜਿਹਾ ਉਹ ਨਹੀਂ ਜੀ, ਡਿਪਰੈਸ਼ਨ ਦੇ ਵਿੱਚ ਰਹਿੰਦੇ ਨੇ।
ਹੂੰ। ਹੂੰ।
ਬਸ ਉਹੀ ਗੱਲ ਹੈ ਜੀ, ਜਿੱਥੇ ਪ੍ਰਮਾਤਮਾ ਰੱਖੇ ਉੱਥੇ ਰਹਿਣਾ ਪੈਂਦਾ ਜੀ।
ਹੂੰ।
ਹਾਂਜੀ, ਮੇਨ ਗੱਲ ਸਬਰ ਦੀ ਹੈ ਜੀ, ਆਪਾਂ ਨੂੰ ਸਬਰ ਹੈ ਜੀ, ਜਿੰਨਾ ਕੁ ਮਿਲ ਜੇ ਵਧੀਆ ਜੀ।
ਅਤੇ ਬਾਈ ਦੀ ID ਆ ਜੀ ਇੰਸਟਾਗ੍ਰਾਮ 'ਤੇ, ਆਹ ਦਿੱਤਾ ਹੋਇਆ ਸੀ ਲਿਖ ਕੇ, ਤੁਸੀਂ ਜਿਹੜੇ ਬੰਦੇ ਜਾਣਦੇ ਨਹੀਂ ਹੈਗੇ ਬਾਈ ਨੂੰ, ਉੱਥੇ ਫੋਲੋ ਕਰ ਸਕਦੇ ਹੋ। Gurwinder Singh ਆ ਬਾਈ ਦਾ ਨਾਮ, ਊਂ ਸ਼ੋਰਟ 'ਚ ਕੱਦੂ ਕਹਿੰਦੇ ਨੇ ਕਬੱਡੀ ਵਾਲਿਆਂ ਵਾਂਗੂ। ਅਤੇ ਵੀਰੇ ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ, ਅਤੇ ਕਹਿੰਦਾ ਵੀ ਇੱਕ ਚੜ੍ਹਦੀ ਕਲਾ ਵਾਲਾ ਬੰਦਾ ਮਿਲਿਆ ਸਾਨੂੰ ਇੱਕ, ਨਹੀਂ ਸਾਨੂੰ ਰੋਣ ਸੂਰਤ ਤਾਂ ਰੋਜ਼ ਵਾਂਗੂ ਮਿਲਦੇ ਰਹਿੰਦੇ ਨੇ, ਤੁਹਾਨੂੰ ਵੀ ਮਿਲਦੇ ਹੋਣੇ ਵੈਸੇ।
ਹਾਂਜੀ ਹਾਂਜੀ। ਸਹੀ ਗੱਲ ਹੈ ਜੀ, ਸਹੀ ਗੱਲ ਹੈ। ਹਾਂਜੀ ਹਾਂਜੀ, ਨਹੀਂ ਬਹੁਤ ਮਿਲਦੇ ਆ ਜੀ।
ਤੁਹਾਡੇ ਵਰਗੇ ਬੰਦੇ ਨੂੰ ਜ਼ਿਆਦਾ ਬੰਦੇ ਡਿਪਰੈਸ ਕਰਦੇ ਨੇ, ਪਰ ਤੁਸੀਂ ਜਿਵੇਂ ਤੁਹਾਡਾ ਸੁਭਾਅ ਬੰਦਾ ਚੜ੍ਹਦੀ ਕਲਾ 'ਚ ਹੋ ਜਾਂਦਾ ਸੁਣ ਕੇ ਵੀ ਯਾਰ ਬੰਦਾ ਹਾਦਸਾ ਕਿੱਡਾ ਹੋਊਗਾ ਨਿੱਕੀ ਜਿਹੀ ਉਮਰ, ਪਰ ਬੰਦਾ ਫਿਰ ਵੀ ਹੱਸਮੁਖ ਆ, ਜਿੰਮ ਜਾਂਦਾ ਯਾਰ, ਇਹ ਬਹੁਤ ਵਧੀਆ ਗੱਲ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਵੀਰੇ, thank you, ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ। ਓਕੇ ਜੀ।